ਪਿੰਡਾਂ ਦੇ ਸਰਪੰਚ ਹਾਲੇ ਹੈਗੇ ਨੇ ਜਿਨ੍ਹਾਂ ਨੂੰ Gulab Sidhu ਦੀ ਮਾਫੀ ਤੋਂ ਬਾਅਦ ਵੀ ਇਹ ਲੱਗਦਾ ਕਿ ਨਹੀਂ ਯਾਰ, ਹਜੇ ਤਾਂ ਅਸੀਂ ਵਿਰੋਧ ਕਰਨਾ, ਪ੍ਰੋਗਰਾਮਾਂ 'ਚ ਆ ਕੇ ਵਿਰੋਧ ਕਰਾਂਗੇ।
ਵੀ ਮੁੰਡਾ ਸਾਡਾ ਹੀ ਆ, ਸਰਪੰਚ ਵੀ ਸਾਡੇ ਨੇ। ਜੇਕਰ ਅਸੀਂ ਆਪਣਿਆਂ 'ਚ ਹੀ ਆਪ ਲੜੀ ਜਾਵਾਂਗੇ ਨਾ, ਤਾਂ ਮੈਨੂੰ ਲੱਗਦਾ ਅਸੀਂ ਆਪਣੇ ਜਲੂਸ ਕੱਢਾਂਗੇ ਨਾ। ਜਦੋਂ ਮਾਫੀ ਮੰਗ ਲਈ, ਸਾਨੂੰ ਫਿਰ ਇਸ ਮੈਟਰ ਨੂੰ ਬੰਦ ਕਰਨਾ ਚਾਹੀਦਾ ਵਾ ਤੇ ਸਾਨੂੰ ਸਮਾਂ ਤੇ ਉਹਦੇ ਨਾਲ ਜਿਹੜਾ ਪਿਆਰ ਵਧਾਉਣਾ ਚਾਹੀਦਾ ਵਾ ਵੀ ਆਪਾਂ ਗੁਲਾਬ ਨੂੰ ਇਸ ਹਿਸਾਬ ਨਾਲ ਉਹਨੇ ਮਾਫੀ ਮੰਗ ਲਈ, ਉਹਨੂੰ ਸੱਦ ਕੇ ਆਪਾਂ ਇਸ ਹਿਸਾਬ ਨਾਲ ਟੈਕਲ ਕਰੀਏ ਵੀ ਅੱਗੇ ਤੋਂ ਜੰਗ ਵੀ ਇੱਕ ਅਜਿਹਾ ਗਾਣਾ ਲਿਖੇ ਤੇ ਗੁਲਾਬ ਗਾਵੇ ਜਿਹਦੇ ਵਿੱਚ ਸਰਪੰਚਾਂ ਦਾ ਹੋਰ ਮਾਣ ਵਧੇ।
ਉਹ ਤੇ ਮਾਫੀ ਮੰਗ ਕੇ ਵੱਡਾ ਹੋ ਗਿਆ, ਪਰ ਹੁਣ ਜਿਹੜਾ ਤੁਹਾਡਾ ਸਰਪੰਚ ਭਾਈਚਾਰਾ ਉਹ ਵੀ ਉਹਨੂੰ ਮਾਫ ਕਰਕੇ ਵੱਡਾ ਹੋ ਜਾਵੇ। ਉਹ ਤੇ ਕਹਿੰਦੇ ਅਸੀਂ ਪ੍ਰੋਗਰਾਮਾਂ ਤੇ ਵਿਰੋਧ ਕਰਾਂਗੇ, ਉਹਨੂੰ ਹੰਕਾਰ ਹੋ ਗਿਆ ਜਾਂ ਵੱਖ-ਵੱਖ ਤਰ੍ਹਾਂ ਦੇ ਸ਼ਬਦ ਉਹਦੇ ਬਾਰੇ ਬੋਲੇ ਜਾ ਰਹੇ।
ਗੁਲਾਬ ਨੇ ਪਹਿਲਾਂ ਸਰਪੰਚੀ ਵੇਲੇ ਗਾਣਾ ਵੀ ਕੱਢਿਆ ਸੀਗਾ ਵੀ 40-40 ਲੱਖ ਦਾ ਇਹ ਟੈਗ ਸਾਨੂੰ ਇਹ ਮਿਲਦਾ ਵਾ, ਲਾ ਕੇ ਮਿਲਦਾ। ਤਾਂ ਉਹਦੇ ਵਿੱਚ ਉਹ ਵੀ ਕਹਿੰਦਾ ਵੀ ਜਿਹੜਾ ਕੋਈ ਘਪਲੇਬਾਜ਼ ਆ, ਕੋਈ ਨਸ਼ਾ ਵੇਚਦਾ, ਗੁਲਾਬ ਇਹ ਵੀ ਗੱਲ ਕਰਦਾ ਵੀ ਭਾਈ ਮੈਂ ਉਹਨੂੰ ਨੱਥ ਪਾਉਣੀ ਆ ਨਾ। ਵੀ ਚਲੋ ਉਹ ਜਿੱਥੇ ਉਹਨੇ ਚੰਗੇ ਗਾਣੇ ਸਰਪੰਚੀ ਲਈ ਗਾਣੇ ਗਾਏ ਆ, ਇਸ ਗਾਣੇ 'ਚ ਇੱਕ ਲਾਈਨ ਜੇਕਰ ਉਹ ਤੋਂ ਇਹੋ ਜਿਹੀ ਆ ਗਈ ਤਾਂ ਉਹਨੇ ਮਾਫੀ ਮੰਗ ਲਈ, ਤਾਂ ਮੇਰੇ ਹਿਸਾਬ ਦੇ ਨਾਲ ਸਾਨੂੰ ਵੱਡਾ ਦਿਲ ਕਰਕੇ ਉਹਨੂੰ ਮਾਫ ਕਰਨਾ ਚਾਹੀਦਾ ਤੇ ਉਹਨੂੰ ਹੋਰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਜੰਗ ਵਰਗੇ ਨੂੰ ਹੌਸਲਾ ਦੇਣਾ ਚਾਹੀਦਾ ਵਾ। ਮਾਨਸਿਕਤਾ ਮੁੰਡਿਆਂ ਦੀ ਚੰਗੀ ਹੈ। ਆਪਾਂ ਮਤਲਬ ਇੱਕ ਲਾਈਨ ਤੋਂ ਆਪਾਂ ਉਹਨੂੰ ਟੋਟਲੀ ਆਪਾਂ ਉਹਨਾਂ ਨੂੰ ਇੱਕ ਚੰਗੇ ਕੰਮ ਕੀਤੇ ਹੋਏ ਇੱਕ ਲਾਈਨ ਤੋਂ ਫਿਰ ਆਪਾਂ ਉਹਨਾਂ ਨੂੰ ਬੈਡ ਲੈਵਲ ਨਹੀਂ ਆਪਾਂ ਕਰ ਸਕਦੇ।
ਹੁਣ ਇਹੀ ਇਨਸੀਡੈਂਟ ਪਹਿਲਾਂ ਸਿੱਧੂ ਮੂਸੇਵਾਲੇ ਨਾਲ ਵੀ ਹੋਇਆ ਸੀ, ਉਹਦੇ ਵਿੱਚ ਵੀ ਪਰਿਵਾਰ ਨੂੰ ਇਨਵੋਲਵ ਕੀਤਾ ਗਿਆ ਸੀਗਾ।
ਬਈ ਇਹ ਸਾਡੀ ਤਰਾਸਦੀ ਹੈ, ਹੈ ਨਾ। ਕਈ ਵਾਰ ਉਹ ਕਹਿੰਦੇ ਨਾ ਵੀ ਜਿਉਂਦੇ ਦੀ ਆਪਾਂ ਕਦਰ ਨਹੀਂ ਕਰਦੇ, ਮਰੇ ਪਿੱਛੋਂ ਆਪਾਂ ਫਿਰ ਮੜੀਆਂ ਪੂਜਦੇ ਹਾਂ ਨਾ ਵੀ, ਪਰ ਉਸ ਬੰਦੇ ਨੂੰ ਫਿਰ ਪਤਾ ਨਹੀਂ ਬਾਅਦ 'ਚ ਉਹ ਤਾਂ ਦੇਖ ਨਹੀਂ ਸਕਦਾ ਵੀ ਮੈਨੂੰ ਲੋਕ ਕਿੰਨਾ ਪਿਆਰ ਕਰਦੇ ਆ ਨਾ। ਤੇ ਵੀ ਗੁਲਾਬ ਹੋਣੀ ਵਿਚਾਰੇ ਬਾਈ ਮਿਹਨਤ ਕਰਕੇ ਉੱਠੇ ਨੇ ਮੁੰਡੇ, ਹਨਾ। ਤੇ ਉਹਨਾਂ ਨੇ ਕਿਹੜੇ ਕਿਹੜੇ ਉਹ ਕਈ ਵਾਰ ਤੁਸੀਂ ਮੇਰੇ ਖਿਆਲ ਨਾਲ ਪੋਡਕਾਸਟ ਕੀਤਾ ਸੀ, ਉਹਨਾਂ ਨੇ ਦੱਸਿਆ ਵੀ ਯਾਰ ਮੈਂ ਕਿਵੇਂ ਕਿਵੇਂ ਸਰਵਾਈਵ ਕਰਕੇ ਮੇਰਾ ਡੈਡੀ ਗਿਆ ਮੋਟਰਸਾਈਕਲ ਤੇ, ਉਹ ਗੱਲਾਂ ਕਰਦਾ ਹੁੰਦਾ ਵਿਚਾਰਾ ਨਾ, ਵੀ ਉਹਦਾ ਦਰਦ ਉਹਦੀਆਂ ਗੱਲਾਂ ਤੋਂ ਝਲਕਦਾ ਵਾ। ਜਿਵੇਂ ਆਪਾਂ ਦੇਖਦੇ ਹਾਂ ਉਹਦੇ ਪਰਿਵਾਰ ਤੇ ਕਈ ਵਾਰ ਕੋਈ ਗੱਲਾਂ ਆਉਂਦੀਆਂ ਜਾਂ ਪਰਿਵਾਰ ਨੂੰ ਵਿੱਚ ਲੈ, ਕਿਉਂਕਿ ਉਹ ਬਾਈ ਉਹਦੀ ਪ੍ਰੋਫੈਸ਼ਨਲ ਲਾਈਫ ਆ, ਘਰੇ ਮਾਂ ਨੂੰ, ਪਿਓ ਨੂੰ, ਉਹਦੇ ਬੱਚੇ ਨੂੰ, ਵਾਈਫ ਨੂੰ, ਉਹਨੂੰ ਤਾਂ ਕੁਝ ਵੀ ਨਹੀਂ ਪਤਾ ਹੈ ਨਾ।
ਬਹੁਤ ਸਾਰੇ ਸਰਪੰਚ ਅੱਜ Gulab Sidhu ਦਾ ਵਿਰੋਧ ਕਰ ਰਹੇ ਨੇ। ਜਦੋਂ ਸੁਖਵਿੰਦਰ ਕਲਕੱਤਾ ਨੂੰ ਸਰਪੰਚ ਨੂੰ ਐਮਐਲਏ ਲਾਭ ਸਿੰਘ ਉਗੋਕੇ ਕਹਿੰਦਾ ਸੀ ਕਿ ਮਾਰ ਮਾਰ ਤੇਰੇ ਲਪੜੇ ਅੰਦਰ ਸਿੱਟਿਆ ਹੁੰਦਾ, ਉਦੋਂ ਮੈਨੂੰ ਕੋਈ ਸਰਪੰਚ ਨਹੀਂ ਦਿਖਿਆ ਵਿਰੋਧ ਕਰਦਾ ਕਿ ਯੂਨੀਅਨ ਬਣਾ ਕੇ ਅਸੀਂ ਐਮਐਲਏ ਤੋਂ ਮਾਫੀ ਮੰਗਵਾਈਏ ਜੀ।
ਜਿੱਥੇ ਬਾਈ ਸਾਡੇ ਪਹਿਲਾਂ ਜਸ਼ਨ ਸਰਪੰਚ ਤੇ ਆਪਾਂ ਗੱਲ ਕੀਤੀ ਆ, ਉਹ ਮੁੰਡਾ ਮਰ ਗਿਆ, ਸਾਨੂੰ ਆਪਦੀ ਯੂਨੀਅਨ ਦੀ ਪਾਵਰਸ ਉੱਥੇ ਵਰਤਣੀ ਚਾਹੀਦੀ ਆ। ਫਿਰ ਬਾਈ ਸਾਨੂੰ ਜਿਵੇਂ ਆਪਣੇ ਸੁਖਵਿੰਦਰ ਸਾਡਾ ਵੀਰ ਉਹ ਮਾਰਿਆ ਗਿਆ, ਉਹਦੇ ਕੋਈ ਅਲੱਗ-ਅਲੱਗ ਕੋਈ ਕਾਰਨ ਦੱਸਦਾ ਨਾ ਵੀ ਸਾਨੂੰ ਬਾਈ ਆਪਦੀ ਜਿਹੜੀ ਪਾਵਰ ਆ ਉਹ ਅਜਿਹੇ ਕੰਮਾਂ ਤੇ ਵਰਤਣੀ ਚਾਹੀਦੀ ਆ।
ਕੀ ਉਹਨਾਂ ਸਰਪੰਚਾਂ ਕੋਲੇ ਇਕੱਲੇ ਗੁਲਾਬ ਦਾ ਵਿਰੋਧ ਕਰਨ ਦਾ ਹੀ ਸਮਾਂ ਰਹਿ ਗਿਆ? ਕੀ ਉਹਨਾਂ ਕੋਲੇ ਜ਼ਿੰਮੇਵਾਰੀਆਂ ਹੋਰ ਨਹੀਂ ਕਿ ਉਹਨਾਂ ਨੇ ਪਿੰਡ ਚੋਂ ਚਿੱਟਾ ਮੁਕਾ ਲਿਆ, ਪਿੰਡ ਦਾ ਹੈਲਥ, ਪਿੰਡ ਦੇ ਵਿੱਚ ਐਜੂਕੇਸ਼ਨ, ਬਹੁਤ ਸਾਰੇ ਕੰਮ ਹੁੰਦੇ ਨੇ ਪਿੰਡ ਦੇ ਵਿੱਚ, ਤੁਹਾਨੂੰ ਤਾਂ ਅਸੀਂ ਦੇਖਦੇ ਹਾਂ ਲਗਾਤਾਰ ਕਿ ਉਹਨਾਂ ਨੇ ਬਾਕੀ ਸਾਰੇ ਕੰਮ ਪਿੰਡ ਚੋਂ ਜਿਹੜੀਆਂ ਅਲਾਮਤਾਂ ਨੇ ਉਹ ਸਾਰੀਆਂ ਮੁਕਾਤੀਆਂ ਮਾੜੀਆਂ ਚੰਗੀਆਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Rattol. ਬੀਤੇ ਦਿਨੀ ਪੰਜਾਬੀ ਗਾਇਕ Gulab Sidhu ਦਾ ਇੱਕ ਗੀਤ ਆਉਂਦਾ, ਜਿਸ ਗੀਤ ਦੀਆਂ ਕੁਝ ਲਾਈਨਾਂ ਤੇ ਸਰਪੰਚਾਂ ਨੂੰ ਇਤਰਾਜ਼ ਹੋਇਆ। ਜਦੋਂ ਸਰਪੰਚਾਂ ਨੇ ਵਿਰੋਧ ਸ਼ੁਰੂ ਕੀਤਾ ਤਾਂ Gulab Sidhu ਨੇ ਮੁਆਫੀ ਮੰਗੀ ਤੇ ਕਿਹਾ ਕਿ ਜੇ ਕਿਸੇ ਨੂੰ ਮੇਰੀ ਕਿਸੇ ਗੱਲ ਦਾ ਬੁਰਾ ਲੱਗਿਆ ਤਾਂ ਅਸੀਂ ਉਹਨਾਂ ਤੋਂ ਮੁਆਫੀ ਮੰਗਦੇ ਹਾਂ। ਕੁਝ ਕੁ ਸਰਪੰਚ ਉਹਦੀ ਮੁਆਫੀ ਤੋਂ ਬਾਅਦ ਵੀ ਉਹਦਾ ਲਗਾਤਾਰ ਵਿਰੋਧ ਕਰ ਰਿਹਾ ਤੇ ਉਹ ਇਹ ਕਹਿ ਰਹੇ ਨੇਗੇ ਕਿ Gulab Sidhu ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਉਸ ਦਾ ਵਿਰੋਧ ਕਰਾਂਗੇ, Gulab Sidhu ਹੰਕਾਰ ਗਿਆ। ਵੱਖ-ਵੱਖ ਤਰ੍ਹਾਂ ਦੀ ਭਾਸ਼ਾ ਜਾਂ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ Gulab Sidhu ਦੇ ਬਾਰੇ 'ਚ ਹੋ ਰਹੀਆਂ ਨੇ। ਪਰ ਕੁਝ ਕੁ ਦੂਜੇ ਪਾਸੇ ਪੰਜਾਬ ਦੇ ਉਹ ਨੌਜਵਾਨ ਵੀ ਨੇ, ਉਹ ਸਰਪੰਚ ਵੀ ਨੇ ਜਿਹੜੇ ਕਹਿੰਦੇ ਠੀਕ ਆ ਯਾਰ, ਜੇ ਉਹਨੇ ਇੱਕ ਗੱਲ ਬੋਲੀ ਤੇ ਸਾਨੂੰ ਮਾੜਾ ਲੱਗਿਆ, ਪਰ ਉਹਨੇ ਮੁਆਫੀ ਮੰਗ ਕੇ ਗੱਲ ਖਤਮ ਕਰ ਲਈ, ਹੁਣ ਸਾਨੂੰ ਵੀ ਗੱਲ ਦਾ ਖਹਿੜਾ ਛੱਡ ਦੇਣਾ ਚਾਹੀਦਾ। ਤਾਂ ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਦੇ ਨੌਜਵਾਨ ਸਰਪੰਚ ਗਗਨਦੀਪ ਸਿੰਘ ਢਿੱਲੋਂ ਨੇ। ਮੈਂ ਤੁਹਾਨੂੰ ਗਗਨਦੀਪ ਸਿੰਘ ਬਾਰੇ ਚਾਨਣਾ ਪਾਉਣਾ ਕਿ ਗਗਨ ਢਿੱਲੋਂ ਪੰਜਾਬ ਦਾ ਉਹ ਪਹਿਲਾ ਸਰਪੰਚ ਆ ਜਿਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਗ੍ਰਾਮ ਸਭਾ ਦਾ ਮਤਾ ਪਾਇਆ ਤੇ ਪੂਰੇ ਪੰਜਾਬ ਦੇ ਵਿੱਚ ਜਾਗ ਲਾਇਆ, ਜਿਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਗ੍ਰਾਮ ਸਭਾਵਾਂ ਬੁਲਾ ਕੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮਤੇ ਵੀ ਪਾਏ ਤੇ ਜੰਗ ਵੀ ਵਿੱਢੀ। ਤਾਂ ਜੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਦੋਂ ਪੂਰਾ ਪੰਜਾਬ ਲੜਿਆ ਤਾਂ ਜੋ ਵਾਪਸ ਹੋਈ, ਤਾਂ ਅਸੀਂ ਉਹਦੇ ਵਿੱਚ ਮੰਨਦੇ ਹਾਂ ਕਿ ਗਗਨਦੀਪ ਸਿੰਘ ਢਿੱਲੋਂ ਦਾ ਅਹਿਮ ਯੋਗਦਾਨ ਆ। ਤਾਂ ਹੁਣ ਮਸਲੇ Gulab Sidhu ਵਾਲੇ ਤੇ ਗੱਲਬਾਤ ਕਰਾਂਗੇ। ਗਗਨ ਮੇਰੇ ਨਾਲ ਨੇ। ਗਗਨ, ਸਵਾਗਤ Akhar ਤੇ ਤੁਹਾਡਾ।
ਬਹੁਤ ਧੰਨਵਾਦ ਜੀ ਆਇਆਂ ਨੂੰ।
ਅੱਛਾ, ਜਿਸ ਤਰ੍ਹਾਂ ਮੈਂ ਕਿਹਾ ਕਿ ਇੱਕ ਗਾਣਾ Gulab Sidhu ਦਾ ਆਉਂਦਾ, ਹੁਣ ਤੁਸੀਂ ਤੇ ਕਹਿੰਦੇ ਹੋ, ਤੁਸੀਂ ਜਿਸ ਤਰ੍ਹਾਂ ਮੈਨੂੰ ਪਹਿਲਾਂ ਕਿਹਾ ਕਾਲ ਤੇ ਕਿ ਗਗਨ ਬਾਈ ਯਾਰ ਮੈਨੂੰ ਇਹ ਤੇ ਕੋਈ ਇਤਰਾਜ਼ ਨਹੀਂ, ਮੈਨੂੰ ਸੁਣ ਕੇ ਇੱਕ ਵਾਰੀ ਲੱਗਿਆ ਤਾਂ ਫਿਰ ਉਹਨੇ ਮਾਫੀ ਮੰਗ ਲਈ, ਵੱਡਾ ਹੋ ਗਿਆ। ਸੋ ਹੁਣ ਕੁਛ ਕੁ ਪਿੰਡਾਂ ਦੇ ਸਰਪੰਚ ਹਾਲੇ ਹੈਗੇ ਨੇ ਜਿਨ੍ਹਾਂ ਨੂੰ Gulab Sidhu ਦੀ ਮਾਫੀ ਤੋਂ ਬਾਅਦ ਵੀ ਇਹ ਲੱਗਦਾ ਕਿ ਨਹੀਂ ਯਾਰ, ਹਜੇ ਤਾਂ ਅਸੀਂ ਵਿਰੋਧ ਕਰਨਾ, ਪ੍ਰੋਗਰਾਮਾਂ 'ਚ ਆ ਕੇ ਵਿਰੋਧ ਕਰਾਂਗੇ।
ਬਈ ਦੇਖੋ, ਜਦੋਂ ਗਾਣਾ ਆਇਆ, ਸੁਣਿਆ, ਮੇਰੇ ਖਿਆਲ 4-5 ਦਿਨ ਪਹਿਲਾਂ ਹੀ ਆਇਆ ਨਾ, ਤੇ ਗਾਣਾ ਸੁਣਦੇ ਸਾਰ ਸਡਨ ਰਿਐਕਸ਼ਨ ਤਾਂ ਇਹੀ ਆਉਂਦਾ ਯਾਰ ਵੀ ਇਹ ਗਲਤ ਹੋ ਗਿਆ ਨਾ, ਵੀ ਇਹ ਸਰਪੰਚ ਜਾਂ ਪਿੰਡ ਆ ਗਿਆ, ਕਿਉਂਕਿ ਜਿਵੇਂ ਸਰਪੰਚ, ਨੰਬਰਦਾਰ ਤੇ ਚੌਂਕੀਦਾਰ, ਇਹ ਪਿੰਡ ਦੀਆਂ ਉਹ ਤਿੰਨ ਸ਼ਖਸੀਅਤਾਂ ਹੁੰਦੀਆਂ ਨੇ ਜਿਹੜੀਆਂ ਪਿੰਡ ਦੀਆਂ ਢਾਲ ਹੁੰਦੀਆਂ, ਜਿਨ੍ਹਾਂ ਤੇ ਜ਼ਿੰਮੇਵਾਰੀ ਹੁੰਦੀ ਹੈ ਤੇ ਪਿੰਡ ਇਹਨਾਂ ਤੇ ਮਾਣ ਕਰਦਾ। ਜਦੋਂ ਪਿੰਡ ਦੇ ਮਾਣ ਨੂੰ ਤੇ ਉੱਪਰ ਦੇ ਪਿੰਡ ਤੇ ਕੋਈ ਇਦਾਂ ਦੀ ਸ਼ਬਦ ਆ ਜਾਂਦਾ, ਇੱਕ ਲਾਈਨ ਆ ਗਈ, ਤਾਂ ਨੋ ਡਾਊਟ ਵੀ ਉਹ ਕੇਰਾਂ ਬੰਦੇ ਨੂੰ ਲੱਗਦਾ ਵਾ ਵੀ ਯਾਰ ਇਹ ਗਲਤ ਆ ਇਹ। ਤਾਂ ਸਾਨੂੰ ਵੀ ਲੱਗਿਆ, ਬਹੁਤ ਬੰਦੇ ਨੂੰ ਗਲਤ ਲੱਗਿਆ, ਪਰ ਜਦੋਂ ਨਾਲ ਇਹ ਦੂਏ ਦਿਨ ਮੇਰੇ ਖਿਆਲ ਨਾਲ ਗੁਲਾਬ ਦੀ ਮਾਫੀ ਆ ਗਈ, ਫਿਰ ਉਹੀ ਵੀ ਚਲੋ ਐਂਟਰਟੇਨਮੈਂਟ ਸੀਗਾ ਇਹ, ਵੀ ਚਲੋ ਬੰਦੇ ਕੰਮ ਕਰਦਿਆਂ ਤੋਂ ਹੋ ਜਾਂਦੀ ਹੈ, ਤਾਂ ਉਹਨਾਂ ਨੇ ਨਾਲ ਮਾਫੀ ਮੰਗ ਲਈ ਵੀ ਚਲੋ ਠੀਕ ਹੈ। ਤੇ ਉਸ ਤੋਂ ਬਾਅਦ ਵੀ ਸਾਨੂੰ ਤਾਂ ਕੋਈ ਐਡਾ ਲੱਗਿਆ ਨਹੀਂ ਹੈਗਾ। ਤੇ ਸਾਡੇ ਜਿਹੜੇ ਨਾਲ ਕਈ ਦੋਸਤ ਸੀਗੇ, ਉਹ ਫਿਰ ਗੱਲਬਾਤ ਹੋਈ, ਉਹ ਹਰੇਕ ਨੇ ਇਹ ਗੱਲ ਕਹੀ ਹੈ ਵੀ ਯਾਰ ਚਲੋ ਠੀਕ ਹੈ, ਗਾਣੇ ਹੈਗੇ ਆ, ਡੀਸੀ ਸਲੂਟ ਮਾਰਦਾ, ਘਰੇ ਸਾਡੇ ਜੱਜ ਪਾਣੀ ਭਰਦਾ। ਉਹ ਕਹਿੰਦੇ ਯਾਰ ਗਾਣਿਆਂ ਦੇ ਸਿਸਟਮ ਐ ਚੱਲਦੇ ਹੁੰਦੇ ਨੇ ਵੀ ਚਲੋ, ਕਿਉਂਕਿ ਇੱਕ ਚੀਜ਼ ਆ ਨਾ ਵੀ ਗੁਲਾਬ ਤੇ ਮੁੰਡਾ ਜੰਗ ਜੀ, ਬਹੁਤ ਵਧੀਆ ਇਹਨਾਂ ਦੀ ਜੋੜੀ ਹੈ, ਤਾਂ ਉਹ ਜੋੜੀ ਸੋਹਣਾ ਕੰਮ ਕਰਦੀ ਆ। ਕੰਮ ਕਰਦੇ ਕਰਦੇ ਬੰਦਿਆਂ ਤੋਂ ਗਲਤੀ ਹੋ ਜਾਂਦੀ ਹੈ, ਨੋ ਡਾਊਟ। ਜਿਹੜੇ ਸਰਪੰਚ ਲੱਗੇ ਹੋਏ ਨੇ ਸਾਡੇ ਵੀਰ, ਉਹਨਾਂ ਨੂੰ ਚਲੋ ਨੋ ਡਾਊਟ ਗੁੱਸਾ ਲੱਗਿਆ ਹੋਊਗਾ, ਸਾਨੂੰ ਵੀ ਸੁਣ ਕੇ ਪਹਿਲਾਂ ਲੱਗਿਆ ਵਾ, ਪਰ ਜਦੋਂ ਵੀ ਆਪਾਂ ਕਹਿੰਦੇ ਵੀ ਉਸ ਬੰਦੇ ਨੇ ਮਾਫੀ ਮੰਗ ਲਈ, ਤਾਂ ਫਿਰ ਮਾਫੀ ਮੰਗਣ ਵਾਲਾ ਜਿਹੜਾ ਹੁੰਦਾ ਵਾ ਤੇ ਉਹਨੂੰ ਮਾਫ ਕਰਨ ਵਾਲਾ ਵੱਡਾ ਹੁੰਦਾ ਵਾ, ਵੀ ਸਾਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਵੀ ਜੇ ਉਹਨੇ ਵਿਚਾਰੇ ਨੇ ਮਾਫੀ ਮੰਗ ਲਈ ਤਾਂ ਸਾਨੂੰ ਉਹਨੂੰ ਮਾਫ ਕਰਨਾ ਚਾਹੀਦਾ ਵਾ।
ਤਾਂ ਗਗਨ ਬਾਈ, ਮੈਂ ਪੁੱਛੂੰਗਾ ਕਿ ਹੁਣ ਉਹ ਤੇ ਮਾਫੀ ਮੰਗ ਕੇ ਵੱਡਾ ਹੋ ਗਿਆ, ਪਰ ਹੁਣ ਜਿਹੜਾ ਤੁਹਾਡਾ ਸਰਪੰਚ ਭਾਈਚਾਰਾ ਉਹ ਵੀ ਉਹਨੂੰ ਮੁਆਫ ਕਰਕੇ ਵੱਡਾ ਹੋ ਜਾਵੇ। ਉਹ ਤੇ ਕਹਿੰਦੇ ਸੀ ਪ੍ਰੋਗਰਾਮਾਂ ਤੇ ਵਿਰੋਧ ਕਰਾਂਗੇ, ਉਹਨੂੰ ਹੰਕਾਰ ਹੋ ਗਿਆ ਜਾਂ ਵੱਖ-ਵੱਖ ਤਰ੍ਹਾਂ ਦੇ ਸ਼ਬਦ ਉਹਦੇ ਬਾਰੇ ਬੋਲੇ ਜਾ ਰਹੇ।
ਹਾਂ, ਨਹੀਂ, ਉਹੀ ਮੈਂ ਕਹਿ ਰਿਹਾ ਨਾ ਵੀ ਹੁਣ ਦੇਖੋ, ਨਾ ਤਾਂ ਜੀ ਆਪਾਂ Gulab Sidhu ਨੂੰ ਜਾਣਦੇ ਹਾਂ, ਉੱਦਾਂ ਜਾਣਦੇ ਹਾਂ, ਪਰ ਆਪਾਂ ਨਹੀਂ ਉੱਦਾਂ ਆਪਣਾ, ਹਾਂ, ਸਾਰਾ ਜਾਣਦਾ ਐਜ਼ ਅ ਗਾਇਕ ਹੈ ਨਾ, ਵੀ ਸਾਡਾ ਕੋਈ ਉਹਨਾਂ ਜਾਤੀ ਰਿਲੇਸ਼ਨ ਤਾਂ ਵੈਸੇ ਹੈ ਨਹੀਂ, ਆਪਾਂ ਚਲੋ ਨਾ ਕਿਤੇ ਮਿਲਿਆ ਵਿਚਾਰੇ ਨੂੰ, ਸ਼ੋਅ ਵਗੈਰਾ ਦੇਖਿਆ ਆਪਾਂ।
ਚਲੋ ਸਾਰਾ ਪੰਜਾਬ ਹੀ ਜਾਣਦਾ ਹੁਣ ਤਾਂ ਉਹਨੂੰ।
ਤੇ ਜਿਹੜੇ ਉਹ ਸਰਪੰਚ ਨੇ, ਨਾ ਤਾਂ ਮੈਂ ਜੀ ਉਹਨਾਂ ਵੀਰਾਂ ਨੂੰ ਜਾਣਦਾ ਨਾ, ਵੀ ਚਲੋ ਉਹ ਸਰਪੰਚ ਨੇ, ਆਪਾਂ ਇੱਕ ਕਮਿਊਨਿਟੀ ਹੋ ਜਾਂਦੀ ਹੈ ਨਾ, ਪਰ ਉਹ ਵੀ ਸਾਡੇ ਨੇ, ਗੁਲਾਬ ਵੀ ਸਾਡਾ ਵਾ। ਵੀ ਚਲੋ ਉਹਨੇ ਜਿੱਥੇ ਗੁਲਾਬ ਨੇ ਜਿੱਥੇ ਆਹ ਇੱਕ ਲਾਈਨ ਤੇ ਆ ਗਿਆ, ਤਾਂ ਗੁਲਾਬ ਨੇ ਪਹਿਲਾਂ ਸਰਪੰਚੀ ਵੇਲੇ ਗਾਣਾ ਵੀ ਕੱਢਿਆ ਸੀਗਾ ਵੀ 40-40 ਲੱਖ ਦਾ ਇਹ ਟੈਗ ਸਾਨੂੰ ਇਹ ਮਿਲਦਾ ਵਾ, ਲਾ ਕੇ ਮਿਲਦਾ। ਤਾਂ ਉਹਦੇ ਵਿੱਚ ਉਹ ਵੀ ਕਹਿੰਦਾ ਵੀ ਜਿਹੜਾ ਕੋਈ ਘਪਲੇਬਾਜ਼ ਆ, ਕੋਈ ਨਸ਼ਾ ਵੇਚਦਾ, ਗੁਲਾਬ ਇਹ ਵੀ ਗੱਲ ਕਰਦਾ ਵੀ ਭਾਈ ਮੈਂ ਉਹਨੂੰ ਨੱਥ ਪਾਉਣੀ ਆ ਨਾ। ਵੀ ਚਲੋ ਉਹ ਜਿੱਥੇ ਉਹਨੇ ਚੰਗੇ ਗਾਣੇ ਸਰਪੰਚੀ ਲਈ ਗਾਣੇ ਗਾਏ ਆ, ਇਸ ਗਾਣੇ 'ਚ ਇੱਕ ਲਾਈਨ ਜੇਕਰ ਉਹ ਤੋਂ ਇਹੋ ਜਿਹੀ ਆ ਗਈ ਤਾਂ ਉਹਨੇ ਮਾਫੀ ਮੰਗ ਲਈ, ਤਾਂ ਮੇਰੇ ਹਿਸਾਬ ਦੇ ਨਾਲ ਸਾਨੂੰ ਵੱਡਾ ਦਿਲ ਕਰਕੇ ਉਹਨੂੰ ਮਾਫ ਕਰਨਾ ਚਾਹੀਦਾ ਤੇ ਉਹਨੂੰ ਹੋਰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਤੇ ਨਾਲ ਵੀ ਜਿਹੜਾ ਕੋਈ ਹੋਰ ਰਾਈਟਰ ਨੇ, ਸਿੰਗਰ ਨੇ, ਵੀ ਅੱਗੇ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਚਲੋ ਹੋ ਜਾਂਦਾ ਵੀ ਯਾਰ ਜੇ ਆਪਾਂ ਲਿਖਣਾ ਕਰਨਾ ਵਾ, ਵੀ ਆਪਾਂ ਨੂੰ ਇਹਨਾਂ ਗੱਲਾਂ ਦਾ ਥੋੜ੍ਹਾ ਵਿਚਾਰ ਰੱਖਣਾ ਪੈਣਾ, ਖਿਆਲ ਰੱਖਣਾ ਪੈਣਾ ਵਾ, ਸਾਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਵਾ।
ਤਾਂ ਗਗਨ ਬਾਈ, ਜਿਸ ਤਰੀਕੇ ਕਿਹਾ ਜਾ ਰਿਹਾ ਕਿ ਯਾਰ Gulab Sidhu ਕੀ ਸੀ, ਅਸੀਂ ਉਹਨੂੰ ਕੀ ਤੋਂ ਕੀ ਬਣਾਤਾ, ਕੀ ਮਤਲਬ ਮਾਨਸਿਕਤਾ ਤੇ ਵੀ ਸਵਾਲ ਕਰਦੇ ਨੇ। ਉਹ ਕਹਿੰਦੇ ਸਾਡਾ ਬਣਾਇਆ, ਹੁਣ ਸਾਡੇ ਨਾਲ ਹੀ ਐਂ ਕਰੂਗਾ। ਉਹ ਕਹਿੰਦੇ ਪਹਿਲਾਂ ਕੀ ਸੀ, ਹੁਣ ਕੀ ਹੈਗਾ, ਮਤਲਬ ਉਹ ਤੇ ਇੱਥੋਂ ਤੱਕ ਗੱਲਾਂ ਹੋ ਰਹੀਆਂ।
ਨਹੀਂ, ਉਹ ਬਈ ਉਹੀ ਹੈ ਨਾ ਵੀ ਜਾਤੀ ਸਾਨੂੰ ਨਹੀਂ ਕਿਸੇ ਕਰਨਾ ਚਾਹੀਦਾ। ਨੋ ਡਾਊਟ ਵੀ ਉਹ ਅੱਜ ਉਹ ਪਹਿਲਾਂ ਵੀ Gulab Sidhu ਇੱਕ ਆਮ ਜਿਵੇਂ ਕਹ ਲਓ ਪਿੰਡ ਜ਼ਿਮੀਂਦਾਰ ਪਰਿਵਾਰ ਦਾ ਮੁੰਡਾ ਸੀਗਾ ਜੀ, ਅੱਜ ਵੀ ਉਹ ਜ਼ਿਮੀਂਦਾਰ ਆ, ਉਹਦਾ ਡੈਡੀ ਕਰਦਾ ਜੀ, ਅੱਜ ਵੀ ਉਹ ਟਰੈਕਟਰ ਲੈਂਦਾ, ਆਪਾਂ ਵੀਡੀਓਜ਼ ਵਗੈਰਾ ਦੇਖਦੇ ਹਾਂ ਨਾ, ਵੀ ਮੁੰਡਾ ਸਾਡਾ ਹੀ ਆ, ਸਰਪੰਚ ਵੀ ਸਾਡੇ ਨੇ। ਜੇਕਰ ਅਸੀਂ ਆਪਣਿਆਂ 'ਚ ਹੀ ਆਪ ਲੜੀ ਜਾਵਾਂਗੇ ਨਾ, ਤਾਂ ਮੈਨੂੰ ਲੱਗਦਾ ਅਸੀਂ ਆਪਣੇ ਜਲੂਸ ਕੱਢਾਂਗੇ ਨਾ। ਤੇ ਉਹੀ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਨੋ ਡਾਊਟ ਇਸ ਚੀਜ਼ ਦਾ ਵੀ ਜਿਹੜੀ ਉਹ ਸ਼ਬਦ ਆਏ ਆ ਵੀ ਉਹ ਚੀਜ਼ ਗਲਤ ਸੀਗੀ, ਪਰ ਜਦੋਂ ਮਾਫੀ ਮੰਗ ਲਈ ਸਾਨੂੰ ਫਿਰ ਇਸ ਮੈਟਰ ਨੂੰ ਬੰਦ ਕਰਨਾ ਚਾਹੀਦਾ ਵਾ ਤੇ ਸਾਨੂੰ ਸਮਾਂ ਤੇ ਉਹਦੇ ਨਾਲ ਜਿਹੜਾ ਪਿਆਰ ਵਧਾਉਣਾ ਚਾਹੀਦਾ ਵਾ, ਜੰਗ ਵਰਗੇ ਨੂੰ ਹੌਸਲਾ ਦੇਣਾ ਚਾਹੀਦਾ ਵਾ ਵੀ ਕੋਈ ਗੱਲ ਨਹੀਂ ਯਾਰ, ਤੁਹਾਡਾ ਕੰਮ ਚੱਲਦੇ, ਤੁਸੀਂ ਲਿਖਦੇ ਹੋ, ਲਿਖਤੇ ਜਿਹੜੇ ਅੱਖਰ ਆ, ਜਿਹੜਾ ਬਾਈ ਰਾਈਟਰ ਹੁੰਦਾ ਵਾ, ਜਿਵੇਂ ਜੰਗ ਦੇ ਗਾਣੇ ਬੜੇ ਸੋਹਣੇ ਆ, ਉਹਨੇ ਬਾਈ ਖਾਲਸਾ ਰਾਜ ਦੇ ਸਿੱਕੇ ਦੀ ਗੱਲ ਕੀਤੀ ਆਪਣੇ ਗਾਣਿਆਂ 'ਚ, ਜੰਗ ਨੇ ਬਾਈ ਗੱਲ ਕੀਤੀ ਹੋਈ ਆ ਪਿਲਕਣ ਦੀ, ਬੱਚਿਆਂ ਨੂੰ ਪਿਲਕਣ ਲਈ ਅੱਜ ਕੱਲ੍ਹ ਕਈ ਬੱਚੇ ਹਨਾ, ਜੰਤਰ ਦੀ ਗੱਲ ਕੀਤੀ ਆਪਣੇ ਗਾਣਿਆਂ 'ਚ, ਉਹ ਆਪਣੇ ਪਿੰਡ ਦੀ ਕਿੱਡੇ ਆਪਣੇ ਪਿੰਡ ਦੇ ਮਾਣ ਕਰਦਾ, ਉਹ ਰਾਣੀ ਜਿੰਦਾ ਤੇ ਮਹਾਰਾਜਾ ਰਣਜੀਤ ਦੇ ਪਿਆਰ ਦੀ ਗੱਲ ਕਰਦਾ, ਉਹ ਕਾਬਲ ਕੰਧਾਰ ਦੀ ਗੱਲ ਕਰਦਾ ਬਾਈ ਹਨਾ। ਵੀ ਚੰਗੀ ਸੋਚ ਵਾਲੇ ਬੰਦੇ ਨੇ ਇਹ ਦੋਨੋਂ, ਜੋੜੀ ਵਧੀਆ ਕੰਮ ਕਰਦੀ ਆ। ਚਲੋ ਬਾਈ ਜਿਹੜਾ ਕੰਮ ਕਰੂ ਉਹ ਤੋਂ ਹੀ ਗਲਤੀ ਹੋ ਗਈ, ਵੀ ਜੇ ਸਾਡੇ ਭਰਾਵਾਂ ਤੋਂ ਗਲਤੀ ਹੋਈ ਆ ਨਾ, ਸਾਨੂੰ ਇਹਨੂੰ ਜਿਵੇਂ ਕਹ ਲਓ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ ਉਹ ਵਧੀ ਜਾਂਦੀ ਆ ਨਾ, ਤੇ ਇਸ ਕਰਕੇ ਸਾਨੂੰ ਇਹਨੂੰ ਮੈਟਰ ਨੂੰ ਬਹੁਤਾ ਵਧਾਉਣਾ ਚਾਹੀਦਾ, ਕਿਉਂਕਿ ਗੁਲਾਬ ਨੇ ਮਾਫੀ ਮੰਗ ਲਈ ਤੇ ਮਾਫੀ ਚਲੋ ਉਸ ਤੋਂ ਬਾਅਦ ਵੀ ਜੇ ਤੁਹਾਨੂੰ ਲੱਗਦਾ ਵੀ ਮਾਫੀ ਤੋਂ ਤੁਹਾਡੇ ਕੋਈ ਇਤਰਾਜ਼ ਨੇ, ਮੇਰੇ ਹਿਸਾਬ ਨਾਲ ਵੀ ਬਹਿ ਕੇ ਗੱਲ ਕਰੀਏ ਆਪਾਂ, ਬਹਿ ਕੇ ਆਪਾਂ ਇਹਦਾ ਕੋਈ ਐਡਾ ਇਸ਼ੂ ਨਾ ਆਪਾਂ ਬਣਾਈਏ ਜਿਹਦੇ ਨਾਲ ਨਾ ਉਹਦੇ ਗੁਲਾਬ ਤੇ ਵੀ ਉਹਦੀ ਫੈਮਿਲੀ ਤੇ, ਜਿਵੇਂ ਆਪਾਂ ਦੇਖਦੇ ਹਾਂ ਉਹਦੇ ਪਰਿਵਾਰ ਤੇ ਕਈ ਵਾਰ ਕੋਈ ਗੱਲਾਂ ਆਉਂਦੀਆਂ ਜਾਂ ਪਰਿਵਾਰ ਨੂੰ ਵਿੱਚ ਲਿਆਓ, ਕਿਉਂਕਿ ਉਹ ਬਾਈ ਉਹਦੀ ਪ੍ਰੋਫੈਸ਼ਨਲ ਲਾਈਫ ਆ, ਘਰੇ ਮਾਂ ਨੂੰ, ਪਿਓ ਨੂੰ, ਉਹਦੇ ਬੱਚੇ ਨੂੰ, ਵਾਈਫ ਨੂੰ, ਉਹਨੂੰ ਤਾਂ ਕੁਛ ਵੀ ਨਹੀਂ ਪਤਾ ਹੈ ਨਾ। ਤੇ ਉਹ ਇੱਕ ਰਾਈਟਰ ਨੇ ਗਾਣਾ ਲਿਖਿਆ ਜੀ ਤੇ ਸ਼ਬਦ ਉਹਦੇ ਦਿਮਾਗ 'ਚ ਜ਼ਿਹਨ 'ਚ ਆਏ, ਸ਼ਬਦਾਂ ਤੋਂ ਗਾਣਾ ਬਣਿਆ, ਗਾਣਾ ਲੋਕ ਬਾਕੀ ਸਾਰੇ ਗਾਣੇ ਨੂੰ ਇੰਜੋਏ ਕਰਦੇ ਨੇ, ਵੀ ਇੱਕ ਲਾਈਨ ਦਾ ਇਤਰਾਜ਼ ਆਪਾਂ ਨੂੰ ਆ ਗਿਆ ਸੀਗਾ ਤੇ ਉਹਨੇ ਮਾਫੀ ਮੰਗ ਲਈ, ਵੀ ਇਸ ਕਰਕੇ ਸਾਨੂੰ ਇਸ ਮੈਟਰ ਨੂੰ ਬੰਦ ਕਰਨਾ ਚਾਹੀਦਾ ਵਾ।
ਨਹੀਂ, ਪਰ ਉਹੀ ਗੱਲ ਆ, ਜਿਵੇਂ ਤੁਸੀਂ ਪਹਿਲਾਂ ਜੰਗ ਢਿੱਲੋਂ ਦੀ ਮੈਂ ਗੱਲ ਕਰਨ ਲੱਗਿਆ ਸੀ, ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਯਾਰ ਹੁਣ ਕਈ ਕਹਿੰਦੇ ਵੀ ਯਾਰ ਕੀ ਮਾਨਸਿਕਤਾ ਹੋਊਗੀ, ਕਿਹੜੀ ਮਾਨਸਿਕਤਾ ਦੇ ਨਾਲ ਲਿਖਿਆ। ਹੁਣ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਪਹਿਲਾਂ ਗਾਣੇ ਕੀ ਹੁੰਦੇ ਸੀ, ਇਹ ਵੀ ਤਾਂ ਬੋਲੀਆਂ 'ਚ ਰਿਹਾ ਕਿ ਸ਼ਾਇਦ ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ ਇਹੋ ਜਿਹਾ, ਹੁਣ ਡੀਸੀ ਵੀ ਸਲੂਟ ਉਹਨੂੰ ਮਾਰਦਾ ਪੈਰਾਂ 'ਚ ਥਾਣੇਦਾਰ ਰੋਲਤਾ। ਹੁਣ ਤੇ ਫਿਰ ਠੀਕ ਹੈ ਬਿੰਦਰਖੀਆ ਸਾਹਿਬ ਤੇ ਚਲੋ ਇਸ ਜਹਾਨ ਤੇ ਹੈ ਨਹੀਂਗਾ, ਹੁਣ ਕੀ ਕਹਿਣ ਥਾਣੇਦਾਰ ਸਾਰੇ ਇਕੱਠੇ ਹੋ ਕੇ ਵੀ ਚਲੋ ਸੰਧੂ ਸਾਹਿਬ ਦੀ ਚੰਡੀਗੜ੍ਹ 44 ਸੈਕਟਰ ਵਾਲੀ ਕੋਠੀ ਮੂਹਰੇ ਜਾ ਕੇ ਧਰਨਾ ਲਾਉਣਾਗਾ। ਮਤਲਬ ਫਿਰ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਆਈਆਂ ਨੇ। ਮੈਨੂੰ ਲੱਗਦਾ ਵੀ ਜਿਗਰਾ ਹੋਣਾ ਚਾਹੀਦਾ, ਬਰਦਾਸ਼ਤ ਕਰ ਲੈਣੀਆਂ ਚਾਹੀਦੀਆਂ ਨੇ, ਨਾ ਕਿ ਇਹ ਕਹਿਣਾ ਚਾਹੀਦਾ ਕਿ ਹਰੇਕ ਪ੍ਰੋਗਰਾਮ ਦੇ ਵਿੱਚ ਜਾ ਕੇ ਅਸੀਂ ਉਹਦਾ ਵਿਰੋਧ ਕਰਾਂਗੇ।
ਹਾਂ ਬਈ, ਉਹੀ ਗੱਲ ਨਾ ਵੀ ਇਹ ਐਂਟਰਟੇਨਮੈਂਟ ਹੈ ਜੀ, ਇਹਨੂੰ ਐਜ਼ ਅ ਐਂਟਰਟੇਨਮੈਂਟ ਲਵੋ, ਹਨਾ। ਤੇ ਐਂਟਰਟੇਨਮੈਂਟ ਜਦੋਂ ਆਪਾਂ ਲੈ ਲਿਆ ਤਾਂ ਆਪਾਂ ਨੂੰ ਠੀਕ ਹੈ, ਕੋਈ ਚੀਜ਼ਾਂ ਐਂਟਰਟੇਨਮੈਂਟ ਦੇ ਵਿੱਚ ਵੀ ਅਲਾਓ, ਹਰ ਚੀਜ਼ ਦੀ ਇੱਕ ਲਿਮਿਟੇਸ਼ਨਸ ਹੁੰਦੀਆਂ ਨੇ। ਜੇ ਆਪਾਂ ਨੂੰ ਲੱਗਦਾ ਵੀ ਉਸ ਐਂਟਰਟੇਨਮੈਂਟ ਦੇ ਦੌਰ ਵਿੱਚ ਉਹ ਲਿਮਿਟ ਕ੍ਰਾਸ ਕੀਤੀ ਹੈ, ਤਾਂ ਆਪਾਂ ਉਹ ਤੇ ਰਿਐਕਟ ਕੀਤਾ ਵੀ ਭਾਈ ਇਹ ਚੀਜ਼ ਗਲਤ ਆ। ਰਿਐਕਟ ਤੋਂ ਬਾਅਦ ਉਸ ਬੰਦੇ ਨੇ ਮਾਫੀ ਮੰਗ ਲਈ। ਜਦੋਂ ਮਾਫੀ ਮੰਗ ਲਈ ਉਹਨੇ ਵੀ, ਚਲੋ ਮਾਫੀ ਵੀ ਇਹੀ ਕਿਹਾ ਵਾ ਮੇਰੇ ਜਿੰਨੀ ਕੁ ਮੈਂ ਸੁਣੀ ਆ, ਕਿਉਂਕਿ ਸਾਨੂੰ ਵੀ ਬੁਰਾ ਲੱਗਿਆ ਜਦੋਂ ਇਹ ਚੀਜ਼ ਆਈ ਕਿ ਸਾਨੂੰ ਵੀ ਬੁਰਾ ਲੱਗਿਆ ਯਾਰ ਵੀ ਨਾਟ ਬੀਇੰਗ Sarpanch ਵੀ ਪਿੰਡ, ਕਿਉਂਕਿ ਅਸੀਂ ਇਹਨਾਂ ਬੰਦਿਆਂ ਨੂੰ ਪਿਆਰ ਕਰਦੇ ਹਾਂ। ਜਦੋਂ ਸਾਡੇ ਕੋਈ ਪਿਆਰ ਕਰਨ ਵਾਲਾ ਆਉਂਦਾ ਵੀ ਆਪਾਂ ਨੂੰ ਯਾਰ ਵੀ ਇਹ ਚੀਜ਼ ਗਲਤ ਆ ਨਾ, ਤੇ ਪਰ ਜਦੋਂ ਮਾਫੀ ਆ ਗਈ ਫਿਰ ਸਾਨੂੰ ਚੰਗਾ ਵੀ ਲੱਗਿਆ ਵੀ ਯਾਰ ਚਲੋ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਵੀ ਜਿੱਥੇ ਆਪਾਂ ਗੱਲ ਕਰਦੇ ਸੀ ਇਹਦੇ ਗਾਣਿਆਂ ਦੀ ਹੋਰ ਵੀ, ਉਹ ਜਸਟ ਐਂਟਰਟੇਨਮੈਂਟ ਆ। ਐਂਟਰਟੇਨਮੈਂਟ ਦੇ ਵਿੱਚ ਇਹਨਾਂ ਨੇ ਜਿਹੜੀ ਪਹਿਲੀ ਲਿਖਤ ਦੀ ਆਪਾਂ ਗੱਲ ਕੀਤੀ ਆ ਵੀ ਇਹਨਾਂ ਨੇ Gulab Sidhu ਨੇ ਸਰਪੰਚੀ ਵੇਲੇ ਆਪਾਂ ਗਾਣਾ ਪਹਿਲਾਂ ਕਰਕੇ ਹਟਿਆ ਨਾ ਵੀ 40-40 ਲੱਖ ਦਾ ਟੈਗ ਜਿਹੜਾ ਲੱਗਦਾ ਵਾ, ਤੇ ਉਹਦੇ ਵਿੱਚ ਨਸ਼ਿਆਂ ਨੂੰ ਜਾਂ ਹੋਰ ਵੀ ਮੈਂ ਘਪਲੇਬਾਜ਼ਾਂ ਦੇ ਹੱਥ ਮੋੜਨੇ ਆ ਨਾ, ਵੀ ਉਹਨੇ ਉਹ ਵੀ ਗੱਲਾਂ ਕੀਤੀਆਂ। ਮਾਨਸਿਕਤਾ ਮੁੰਡਿਆਂ ਦੀ ਚੰਗੀ ਆ। ਆਪਾਂ ਮਤਲਬ ਇੱਕ ਲਾਈਨ ਤੋਂ ਆਪਾਂ ਉਹਨੂੰ ਟੋਟਲੀ ਆਪਾਂ ਉਹਨਾਂ ਨੂੰ ਇੱਕ ਚੰਗੇ ਕੰਮ ਕੀਤੇ ਹੋਏ ਇੱਕ ਇੱਕ ਲਾਈਨ ਤੋਂ ਫਿਰ ਆਪਾਂ ਉਹਨਾਂ ਨੂੰ ਬੈਡ ਲੈਵਲ ਨਹੀਂ ਆਪਾਂ ਕਰ ਸਕਦੇ। ਨੋ ਡਾਊਟ ਜਿਹੜਾ ਉਹ ਕੰਮ ਗਲਤ ਆਇਆ, ਆਪਾਂ ਉਸ ਦਾ ਕਟਾਸ਼ ਕੀਤਾ ਤੇ ਉਹਨਾਂ ਬੰਦਿਆਂ ਨੇ ਮਾਫੀ ਮੰਗੀ, ਚੰਗੀ ਗੱਲ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਵੱਡਾ ਦਿਲ ਕਰਕੇ ਉਸ ਚੀਜ਼ ਨੂੰ ਮਾਫ ਕਰਨਾ ਚਾਹੀਦਾ ਵਾ।
ਅੱਛਾ ਗਗਨ ਬਾਈ, ਮੈਂ ਕਿਉਂਕਿ ਤੁਸੀਂ ਸਰਪੰਚ ਹੋ ਇੱਕ ਸਾਲ ਤੋਂ, ਤੁਸੀਂ ਨਿੱਤ ਇਹਨਾਂ ਚੀਜ਼ਾਂ ਨਾਲ ਤੁਹਾਡਾ ਵਾਹ ਪੈਂਦਾ, ਮੈਂ ਤਾਂ ਤੁਹਾਨੂੰ ਪੁੱਛਦਾ, ਜਿਵੇਂ ਬਹੁਤ ਸਾਰੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਜਾਂ ਕੁਝ ਕੁ ਲੋਕਾਂ ਨੇ ਤਾਂ ਇਹ ਵੀ ਕਿਹਾ, ਬਹੁਤ ਸਾਰੇ ਲੋਕਾਂ ਦਾ ਰਿਐਕਸ਼ਨ ਇਹ ਆ ਵੀ ਭਾਈ ਬਾਕੀ ਸਾਰੇ ਸਰਪੰਚ ਤੇ ਗੁਲਾਬ ਨਾਲ ਸਹਿਮਤ ਹੋ ਗਏ, ਉਹ ਤਾਂ ਕਹਿੰਦੇ ਕੋਈ ਗੱਲ ਨਹੀਂ ਮਾਫੀ ਆ ਗਈ। ਹੁਣ ਭਾਈ ਜਿਹੜੇ ਮੁੱਠੀ ਭਰ ਸਰਪੰਚ ਗੁਲਾਬ ਦਾ ਵਿਰੋਧ ਕਰ ਰਹੇ ਨੇ, ਇੰਟੈਂਸ਼ਨ ਠੀਕ ਆ, ਕੋਈ ਇੰਟੈਂਸ਼ਨ ਤਾਂ ਨਹੀਂ ਗਲਤ, ਕੋਈ ਹੋਰ ਤਾਂ ਨਹੀਂ ਕੁਝ ਸੱਜਾ ਖੱਬਾ ਕਰਨਾ ਚਾਹੁੰਦੇ?
ਬਈ ਦੇਖੋ ਹੁਣ ਇਹ ਤਾਂ ਉਹਨਾਂ ਨੂੰ ਪਤਾ ਵਾ ਨਾ।
ਨਹੀਂ, ਮੈਂ ਕਿਹਾ ਤੁਸੀਂ ਸਰਪੰਚ ਹੋ, ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕਰਦੇ ਹੋ, ਭਾਈ ਇੰਟੈਂਸ਼ਨ ਕੋਈ ਹੋਰ ਤਾਂ ਨਹੀਂ ਤੁਹਾਡੀ?
ਇੰਟੈਂਸ਼ਨ ਮੈਨੂੰ ਇਹ ਲੱਗਦਾ ਨਾ, ਜਿਵੇਂ ਮੇਰੇ ਖਿਆਲ ਨਾਲ ਜਿਹੜੀ ਪੰਚਾਇਤਾਂ ਉਹ ਆਲੇ ਦੁਆਲੇ ਪਿੰਡਾਂ ਦੀਆਂ ਹੁੰਦੀਆਂ ਨੇ ਹਨਾ, ਵੀ ਹੁਣ ਪਤਾ ਨਹੀਂ ਵੀ ਇੰਟੈਂਸ਼ਨ ਵੀ, ਪਹਿਲੀ ਗੱਲ ਤਾਂ ਆਪਾਂ ਤਾਂ ਇਹ ਕਹਿਣਾ ਵੀ ਆਪਾਂ ਤਾਂ ਜੇ ਕੋਈ ਇੰਟੈਂਸ਼ਨਲੀ ਕੰਮ ਹੋ ਵੀ ਰਿਹਾ ਵਾ, ਲੋਕ ਬਹੁਤ ਸਿਆਣੇ ਨੇ ਬਾਈ, ਉਹ ਲੋਕ ਹਰ ਇੰਟੈਂਸ਼ਨ ਨੂੰ ਪਛਾਣ ਜਾਂਦੇ ਨੇ। ਗੁਲਾਬ ਦੇ ਜਿਵੇਂ ਇਹ ਕੰਮ ਹੋਇਆ, ਬਹੁਤ ਲੋਕਾਂ ਨੇ, ਜਿਵੇਂ ਸਾਨੂੰ ਮੁੰਡਿਆਂ ਦਾ ਫੋਨ ਆਇਆ ਵੀ ਸਰਪੰਚ ਸਾਹਿਬ, ਜਿਵੇਂ ਕਾਮਨ ਆਪਾਂ ਖੜੇ ਆ ਉੱਥੇ ਕਿਸੇ ਬੰਦੇ ਨੇ ਗੱਲ ਤੋਰ ਲਈ ਯਾਰ ਵੀ ਇਦਾਂ ਆਇਆ, ਸਰਪੰਚਾਂ ਨੂੰ ਕਿਹਾ ਹਨਾ, ਤਾਂ ਉਹ ਜਦੋਂ ਅਸੀਂ 7-8 ਬੰਦੇ ਖੜੇ ਸੀਗੇ, ਉਹਦੇ ਵਿੱਚ ਮੈਂ ਸਰਪੰਚ ਸੀ ਇਕੱਲਾ, ਬਾਕੀ ਤਾਂ ਨਹੀਂ ਸੀਗੇ।
ਮੇਰੇ ਤੋਂ ਬਿਨਾਂ ਕਿਸੇ ਨੇ ਇਹ ਨਹੀਂ ਕਿਹਾ ਹੈਗਾ ਵੀ ਐਂ ਕਰਕੇ। ਉਹ ਸਾਰੇ ਕਹਿੰਦੇ ਯਾਰ ਗਾਣਾ ਵਾ, ਕੋਈ ਗੱਲ ਨਹੀਂ, ਕਿਉਂਕਿ ਮੁੰਡੇ ਗੁਲਾਬ ਨੂੰ ਪਿਆਰ ਕਰਦੇ ਆ ਉਹ। ਤੇ ਸਰਪੰਚ ਬਾਈ ਮੈਂ ਕਿੰਨਾ ਚਿਰ ਆ? ਮੈਂ 5 ਸਾਲ ਆ। ਪਰ ਸਰਪੰਚੀਆਂ ਇੱਕ ਇੰਡੀਵਿਜੂਅਲ 5 ਸਾਲ ਆ, ਪਰ ਇਹ ਚੀਜ਼ਾਂ ਹਮੇਸ਼ਾ ਨੇ ਤੇ ਸਾਡੇ ਪਿੰਡ ਦੀ ਇਹ ਢਾਲ ਆ। ਤੇ ਨੋ ਡਾਊਟ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਵੀ ਚਲੋ ਢਾਲ ਤੇ ਕੋਈ ਹਮਲਾ ਹੁੰਦਾ ਤਾਂ ਬੁਰਾ ਲੱਗਦਾ, ਉਹ ਸਡਨ ਰਿਐਕਸ਼ਨ ਆਇਆ ਤੇ ਜਦੋਂ ਰਿਐਕਸ਼ਨ ਆਇਆ ਤਾਂ ਬੰਦੇ ਨੇ ਗਲਤੀ ਮੰਨ ਲਈ। ਤਾਂ ਇਹਦੇ ਵਿੱਚ ਵੀ ਜਿੱਥੇ ਐਂਟਰਟੇਨਮੈਂਟ ਜਿਹੜੇ ਮੋਸਟਲੀ ਲੋਕ ਆ, ਉਹਨਾਂ ਨੇ ਇਹਨੂੰ ਇੱਕ ਮਨੋਰੰਜਨ ਦਾ ਸਾਧਨ ਹੀ ਲਿਆ ਵਾ। ਗਾਹਾਂ ਵੀ ਮੈਂ ਕਹਣਾ ਚਲੋ ਗਾਹਾਂ ਵੀ ਸਾਨੂੰ ਆ ਨਾ, ਜੇ ਕੋਈ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਸਾਨੂੰ ਇਹਨੂੰ ਮਨੋਰੰਜਨ ਤੱਕ ਰੱਖਣਾ ਚਾਹੀਦਾ। ਹਾਂ, ਜੇਕਰ ਕੋਈ ਬੰਦਾ ਵਿਅਕਤੀ ਵਿਸ਼ੇਸ਼ ਦਾ ਨਾਂ ਲੈ ਕੇ, ਬੰਦਾ ਵਿਅਕਤੀ ਵਿਸ਼ੇਸ਼ ਨੂੰ ਜ਼ਿਕਰ ਕਰਕੇ ਟੈਗ ਕਰਕੇ ਗੱਲ ਕਰਦਾ ਵਾ, ਫਿਰ ਤਾਂ ਬਾਈ ਉਹ ਬਹੁਤ ਮਾੜੀ ਗੱਲ ਆ, ਹਨਾ, ਫਿਰ ਤਾਂ ਆਪਾਂ ਕਰ ਵੀ ਸਕਦੇ ਆ। ਹੁਣ ਉਹਨੇ ਸਰਪੰਚ ਨੂੰ ਕਹਤਾ, ਪਿੰਡਾਂ ਨੂੰ ਕਹਤਾ, ਗਾਣਾ ਇੱਕ ਵਾਰ ਸੁਣਿਆ ਗਾਹਾਂ ਗਿਆ, ਹਨਾ। ਪਰ ਜਿੱਥੇ ਉਹੀ ਗੱਲ ਆ ਵੀ ਅਸੀਂ MLA ਤਾਂ ਬਣ ਕੇ ਹਟ ਜਾਂਦਾ, ਸਰਪੰਚ ਇੱਕ ਵਾਰ ਬਣ ਕੇ ਸਾਰੀ ਉਮਰ ਸਰਪੰਚ ਸਾਹਿਬ ਹੀ ਬਚਦਾ ਵਾ ਉਹ, ਕਿਉਂਕਿ ਮਾਣ ਹੁੰਦਾ ਲੋਕਾਂ ਦਾ। ਤੇ ਪਰ ਵੀ ਮੇਰੇ ਹਿਸਾਬ ਨਾਲ ਮਾਫੀ ਮੰਗ ਲਈ ਉਹਨਾਂ ਨੇ, ਤਾਂ ਸਾਨੂੰ ਇਹਨੂੰ ਬੰਦ ਕਰਨਾ ਚਾਹੀਦਾ ਵਾ।
ਅੱਛਾ, ਇੱਕ ਤੁਸੀਂ ਗੱਲ ਕੀਤੀ ਸੀ ਕਿ ਯਾਰ ਗੁਲਾਬ ਇੱਕ ਜੰਗ ਢਿੱਲੋਂ ਨੇ ਗਾਣਾ ਲਿਖਤਾ, ਗੁਲਾਬ ਨੇ ਗਾਤਾ, ਹੁਣ ਤੁਸੀਂ ਵਿੱਚ, ਹੁਣ ਮੈਂ ਕਿਸੇ ਬੰਦੇ ਨੂੰ ਸੁਣ ਰਿਹਾ ਸੀ, ਉਹ ਵਿੱਚ ਸ਼ਾਇਦ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਬਾਰੇ ਕੁਝ ਬੋਲ ਰਿਹਾ ਸੀ। ਹੁਣ ਇਹੀ ਇਨਸੀਡੈਂਟ ਪਹਿਲਾਂ ਸਿੱਧੂ ਮੂਸੇਵਾਲੇ ਨਾਲ ਵੀ ਹੋਇਆ ਸੀ, ਉਹਦੇ ਵਿੱਚ ਵੀ ਪਰਿਵਾਰ ਨੂੰ ਇਨਵੋਲਵ ਕੀਤਾ ਗਿਆ ਸੀਗਾ।
ਬਈ ਇਹ ਸਾਡੀ ਤਰਾਸਦੀ ਹੈ, ਹਨਾ। ਕਈ ਵਾਰ ਉਹ ਕਹਿੰਦੇ ਨਾ ਵੀ ਜਿਉਂਦੇ ਦੀ ਆਪਾਂ ਕਦਰ ਨਹੀਂ ਕਰਦੇ, ਮਰੇ ਪਿੱਛੋਂ ਆਪਾਂ ਫਿਰ ਮੜੀਆਂ ਪੂਜਦੇ ਹਾਂ ਨਾ ਵੀ, ਪਰ ਉਸ ਬੰਦੇ ਨੂੰ ਫਿਰ ਪਤਾ ਨਹੀਂ ਬਾਅਦ ਚ ਉਹ ਤਾਂ ਦੇਖ ਨਹੀਂ ਸਕਦਾ ਵੀ ਮੈਨੂੰ ਲੋਕ ਕਿੰਨਾ ਪਿਆਰ ਕਰਦੇ ਆ ਨਾ। ਤੇ ਵੀ ਗੁਲਾਬ ਹੋਣੀ ਵਿਚਾਰੇ ਬਾਈ ਮਿਹਨਤ ਕਰਕੇ ਉੱਠੇ ਨੇ ਮੁੰਡੇ, ਹਨਾ। ਤੇ ਉਹਨਾਂ ਨੇ ਕਿਹੜੇ ਕਿਹੜੇ ਉਹ ਕਈ ਵਾਰ ਤੁਸੀਂ ਮੇਰੇ ਖਿਆਲ ਨਾਲ ਪੋਡਕਾਸਟ ਕੀਤਾ ਸੀ, ਉਹਨਾਂ ਨੇ ਦੱਸਿਆ ਵੀ ਯਾਰ ਮੈਂ ਕਿਵੇਂ ਕਿਵੇਂ ਸਰਵਾਈਵ ਕਰਕੇ, ਮੇਰਾ ਡੈਡੀ ਗਿਆ ਮੋਟਰਸਾਈਕਲ ਤੇ, ਉਹ ਗੱਲਾਂ ਕਰਦਾ ਹੁੰਦਾ ਵਿਚਾਰਾ ਨਾ, ਵੀ ਉਹਦਾ ਦਰਦ ਉਹਦੀਆਂ ਗੱਲਾਂ ਤੋਂ ਝਲਕਦਾ ਵਾ। ਤੇ ਜਿਹੜੇ ਸਾਡੇ ਮੇਰੇ ਵੀਰ ਕਈ ਵਿਰੋਧ ਕਰਦੇ ਆ, ਉਹ ਵੀ ਇਸ ਚੀਜ਼ ਨੂੰ ਮੰਨਦੇ ਨੇ ਵੀ ਸਾਡਾ ਮੁੰਡਾ ਅਸੀਂ ਸੁਣਦੇ ਆ ਤੇ ਵੀ ਪਰ ਉਹਨੇ ਆਹ ਚੀਜ਼ ਗਲਤ, ਉਹਨਾਂ ਨੂੰ ਵੀ ਪਤਾ ਵੀ ਮੁੰਡਾ ਸਾਡਾ ਚੰਗਾ ਵਾ ਵੀ, ਪਰ ਫਿਰ ਠੀਕ ਹੈ ਤੁਹਾਨੂੰ ਉਸ ਗੱਲ ਦਾ ਰਿਐਕਟ ਬੁਰਾ ਲੱਗਿਆ ਵਾ, ਪਰ ਉਹਨੂੰ ਸਾਨੂੰ ਛੱਡ ਦੇਣਾ ਚਾਹੀਦਾ। ਤੇ ਉੱਪਰ ਦੀ ਜਿਹੜੇ ਆਪਾਂ ਗੱਲ ਕਰਦੇ ਲੋਕਲ ਬੰਦੇ ਉੱਥੇ ਹੈਗੇ ਆ ਨਾ, ਜਿਵੇਂ ਆਪਾਂ ਜਿੰਨਾ ਇਤਰਾਜ਼ ਦੇਖਿਆ ਉਹ ਆਲੇ ਦੁਆਲੇ ਪਿੰਡ, ਬਰਨਾਲੇ ਵਾਲੇ ਪਿੰਡ ਮੇਰੇ ਖਿਆਲ ਨਾਲ ਹੈਗੇ ਆ ਨਾ, ਵੀ ਸਮਝ ਤੁਸੀਂ ਨੇੜੇ ਬੈਠੇ ਹੋ, ਮੈਂ ਤੇ ਇਹ ਗੱਲ ਕਹੂੰਗਾ ਵੀ ਨੇੜੇ ਬੈਠੇ ਹੋ ਵੀ ਤੁਹਾਡਾ ਭਾਈ ਉਹ ਬੱਚਾ ਵਾ ਗੁਲਾਬ, ਤੇ ਮੇਰੇ ਖਿਆਲ ਨਾਲ ਉਹ ਗੁਲਾਬ ਨੂੰ ਕੋਈ ਇਤਰਾਜ਼ ਵੀ ਨਹੀਂ ਹੋਣਾ ਨੀਗਾ। ਵੀ ਕਿਤੇ ਨਾ ਕਿਤੇ ਵੀ ਆਪਾਂ ਇੱਕ ਸਾਂਝਾ ਪਲੇਟਫਾਰਮ ਤੇ ਬਹਿ ਕੇ ਇੱਕ ਕਈ ਵਾਰ ਬਾਈ ਮੈਨੂੰ ਲੱਗਦਾ ਨਾ, ਇਹ ਮੇਰਾ ਵਿਚਾਰ ਆ, ਕਈ ਵਾਰ ਕਲਾਕਾਰ ਵਿਚਾਰਾ ਨਾ ਇਕੱਠ ਦੇ ਵਿੱਚ ਜਾਣ ਤੋਂ ਡਰਦਾ ਹੁੰਦਾ, ਉਹਦੀ ਇੱਕ ਛਵੀ ਹੁੰਦੀ ਆ। ਤੇ ਵਿੱਚ ਕਈ ਵਾਰ ਇਹਨਾਂ ਦੀ ਇੰਡਸਟਰੀ ਵਿੱਚ ਵੀ ਹਨਾ ਤੁਹਾਨੂੰ ਪਤਾ ਲਾਗ ਡਾਟ ਹੁੰਦੀ ਆ, ਜਾਂ ਜਿਵੇਂ ਗੁਲਾਬ ਨੂੰ ਧਮਕੀਆਂ ਆਉਂਦੀਆਂ ਨੇ, ਤਾਂ ਕਈ ਵਾਰ ਬੰਦਾ ਨਾ ਇਕੱਠ ਤੋਂ ਐਂ ਜਾਣ ਕੇ ਡਰਦਾ ਹੁੰਦਾ। ਹਰ ਬੰਦੇ ਨੂੰ ਬਾਈ ਜਾਨ ਪਿਆਰੀ, ਆਪਣਾ ਕਰੀਅਰ ਪਿਆਰਾ, ਬਹੁਤ ਔਖਾ ਬਣਾਇਆ ਹੁੰਦਾ ਨਾ। ਵੀ ਮੈਂ ਤਾਂ ਇਹ ਕਹਿਣਾ ਵੀ ਸਰਪੰਚ ਵੀ ਸਾਡੇ ਸਿਆਣੇ ਨੇ, ਕਲਾਕਾਰ ਵੀ ਸਾਡਾ ਭਰਾ ਸਾਡਾ ਹੀ ਆ, ਵੀ ਇੱਕ ਤੁਸੀਂ ਇਹੋ ਜਿਹਾ ਇੱਕ ਰਾਬਤਾ ਕਾਇਮ ਕਰ ਲਓ ਜਿੱਥੇ ਗੁਲਾਬ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ ਤੇ ਤੁਹਾਨੂੰ ਵੀ ਪ੍ਰੋਬਲਮ, ਤੇ ਬਹਿ ਕੇ ਜਿਵੇਂ ਮਾਂ ਪਿਓ ਬੱਚੇ ਨੂੰ ਘੂਰ ਲੈਂਦੇ ਆ, ਭਰਾ ਛੋਟੇ ਵੱਡੇ ਨੂੰ ਘੂਰ ਲੈਂਦਾ, ਵੀ ਬਹਿ ਕੇ ਇਹੋ ਜਿਹਾ ਹੱਲ ਕੀਤਾ ਜਾਵੇ ਵੀ ਇਸ ਮਸਲੇ ਨੂੰ ਹੋਰ ਤੂਲ ਨਾ ਦਿੱਤਾ ਜਾਵੇ। ਤੇ ਸਮਾਂ ਤੇ ਮੈਂ ਕਹਿੰਦਾ ਜੇ ਗਲਤੀ ਹੋ ਗਈ, ਜਦੋਂ ਆਪਾਂ ਮਾਫ ਕਰ ਦਿੰਦੇ ਆ ਨਾ, ਤਾਂ ਫਿਰ ਗਾਹਾਂ ਨੂੰ ਉਹ ਜਿਹੜਾ ਬੱਚਾ ਵਾ ਉਹ ਤੁਹਾਡਾ ਹੋਰ ਮਾਣ ਕਰਦਾ ਵੀ ਆਪਾਂ ਗੁਲਾਬ ਨੂੰ ਇਸ ਹਿਸਾਬ ਨਾਲ ਉਹਨੇ ਮਾਫੀ ਮੰਗ ਲਈ, ਉਹਨੂੰ ਸੱਦ ਕੇ ਆਪਾਂ ਇਸ ਹਿਸਾਬ ਨਾਲ ਟੈਕਲ ਕਰੀਏ ਵੀ ਅੱਗੇ ਤੋਂ ਜੰਗ ਵੀ ਇੱਕ ਅਜਿਹਾ ਗਾਣਾ ਲਿਖੇ ਤੇ ਗੁਲਾਬ ਗਾਵੇ ਜਿਹਦੇ ਵਿੱਚ ਸਰਪੰਚਾਂ ਦਾ ਹੋਰ ਮਾਣ ਵਧੇ। ਵੀ ਆਪਾਂ ਜਿਵੇਂ ਕਹਿੰਦੇ ਵੀ ਡਿਲੀਟ ਕਰਨਾ ਜਾਂ ਉਹ ਚਲੋ ਅਲੱਗ-ਅਲੱਗ।
ਮੈਂ ਉੱਥੇ ਵੀ ਆਉਣਾਗਾ, ਜਿਵੇਂ ਤੁਸੀਂ ਗੱਲ ਕੀਤੀ ਸੀ ਯਾਰ ਵੀ ਕਲਾਕਾਰ ਸ਼ਾਇਦ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਵਿੱਚ ਜਾ ਕੇ। ਉਹ ਤੋਂ ਮਤਲਬ ਅਗਲਾ ਥੋੜਾ ਸਹਿਮ ਵੀ ਹੁੰਦਾ ਵੀ ਵਿੱਚ ਕਿਉਂ ਜਾਣਾ ਜਾਂ ਕੀ ਹੋ ਜੇ, ਗੱਲ ਹੋਰ ਜ਼ਿਆਦਾ ਨਾ ਵੱਧ ਜੇ। ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਯਾਰ ਜਿਹਨੇ ਓਪਨਲੀ ਪਬਲਿਕ ਪਲੇਟਫਾਰਮ ਤੇ ਮਾਫੀ ਮੰਗ ਲਈ, ਹਜੇ ਕੁਝ ਬਾਕੀ ਰਹਿ ਗਿਆ?
ਬਿਲਕੁਲ ਬਈ। ਉਹ ਅੱਛਾ, ਉਹ ਵੀ ਮੈਨੂੰ ਲੱਗਦਾ ਵੀ ਉਹਨੂੰ ਜਿਵੇਂ ਜਦੋਂ ਗਾਇਆ ਉਹਨੇ, ਗਾਉਣ ਤੋਂ ਬਾਅਦ ਉਹਨੂੰ ਕਿਉਂਕਿ ਪਤਾ ਲੱਗ ਜਾਂਦਾ ਵਾ। ਤੇ ਹਾਲਾਂਕਿ ਥੱਲੇ ਆਪਾਂ ਕਈ ਕਮੈਂਟਸ ਪੜ੍ਹਦੇ ਆ, ਉਹਦੇ ਵਿੱਚ ਮੁੰਡੇ ਕਹਿੰਦੇ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਜਿਹੜੇ ਨੌਜਵਾਨ ਸੁਣਦੇ ਨੇ ਜਾਂ ਉਹਦੇ ਫੈਨ ਨੇ ਉਹ ਕਹਿੰਦੇ ਕੋਈ ਗੱਲ ਨਹੀਂ। ਹਾਂ, ਪਰ ਉਹੀ ਆ ਵੀ ਜਦੋਂ ਉਹ ਕਈ ਵਾਰ ਕੋਈ ਬੱਚੇ ਉਸ ਚੀਜ਼ ਨੂੰ ਸਮਝਦੇ ਨੇ ਵੀ ਸਰਪੰਚ ਕੀ ਚੀਜ਼ ਆ ਜਾਂ ਸਰਪੰਚ ਵੀ ਇਹ ਅਹੁਦਾ ਕੀ ਆ। ਸਰਪੰਚ ਇੱਕ ਇੰਡੀਵਿਜੂਅਲ ਕੁਛ ਵੀ ਹੈ ਨਹੀਂ, ਪਰ ਜਿਹੜਾ ਉਹ ਅਹੁਦਾ ਉਹਦੀ ਮਾਨ ਮਰਿਆਦਾ ਵਾ ਵੀ ਸਾਨੂੰ ਉਸ ਮਾਨ ਮਰਿਆਦਾ ਨੂੰ ਬਹਾਲ ਰੱਖਣ ਲਈ ਅਸੀਂ ਇਹ ਤੁਸੀਂ ਇਹ ਰਿਐਕਟ ਕੀਤਾ ਵਾ, ਤਾਂ ਉਸ ਬੰਦੇ ਨੇ ਮਾਫੀ ਮੰਗੀ। ਤਾਂ ਉਦੋਂ ਬਾਅਦ ਵੀ ਆਪਾਂ ਨੂੰ ਸਭ ਤੋਂ ਵੱਡੀ ਗੱਲ ਤਾਂ ਬਾਈ ਮੈਂ ਇਹ ਗੱਲ ਕਹਿਣਾ ਵੀ ਜਿਵੇਂ ਆਪਾਂ ਨਾ ਪਹਿਲਾਂ ਗੱਲ ਕਰਦੇ ਆਪਾਂ ਮਾਨਸਿਕਤਾ ਦੀ, ਵੀ ਮਾਨਸਿਕਤਾ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਆਪਾਂ ਉਹਨਾਂ ਦੇ ਇੱਕ ਇਸ ਲਾਈਨ ਪਿੱਛੇ ਆਪਾਂ ਨਾ ਉਹਨਾਂ ਦੀ ਮਾਨਸਿਕਤਾ ਜਾਂ ਫੈਮਿਲੀ ਦੇ ਆਪਾਂ ਅਟੈਕ ਕਰੀਏ। ਤੇ ਬਸ ਵੀ ਜੇ ਆਪਾਂ ਗੱਲ ਨੂੰ ਬਈ ਮੁਕਾਉਣਾ ਹੋਵੇ ਵੀ ਚਲੋ ਚੰਗੇ ਮੁੰਡੇ ਨੇ, ਕੰਮ ਕਰਦਿਆਂ ਤੋਂ ਉਹਨਾਂ ਤੋਂ ਗਲਤ ਗੱਲ ਬੋਲੀ ਗਈ, ਗਾਈ ਗਈ, ਲਿਖੀ ਗਈ ਜਾਂ ਗਾਈ ਗਈ, ਗਾਉਣ ਤੋਂ ਬਾਅਦ ਉਹਨਾਂ ਨੇ ਜਿੰਨੀ ਵਾਰ ਮਰਜ਼ੀ ਆਪਾਂ ਗੱਲ ਕਰ ਲਓ, ਗੱਲ ਤਾਂ ਨਿਬੜਨੀ ਇੱਥੇ ਹੀ ਆ। ਵੀ ਉਸ ਮੁੰਡੇ ਨੇ ਮੇਰੇ ਹਿਸਾਬ ਨਾਲ ਬੜਾ ਨੀਵਾਂ ਹੋ ਕੇ ਝੁੱਕ ਕੇ ਉਹਨੇ ਸਾਰੇ ਸਰਪੰਚ ਵੀਰਾਂ ਨੂੰ ਕਿਹਾ ਹਨਾ, ਤੇ ਉਹਨੇ ਫਿਰ ਇਹ ਵੀ ਕਿਹਾ ਵਾ ਵੀ ਸਰਪੰਚ ਪਿੰਡ ਦਾ ਮਾਣ ਹੁੰਦਾ ਨਾ, ਉਹਨੇ ਮਤਲਬ ਆਪੇ ਸਰਪੰਚ ਐਕਸਪਲੇਨ ਵੀ ਕਰਤੀ ਵੀ ਮੈਂ ਤਾਂ ਉਹਨਾਂ ਵੀਰਾਂ ਨੂੰ ਇਹ ਗੱਲ ਕਹੂੰਗਾ ਵੀ ਤੁਹਾਡਾ ਮੁੰਡਾ ਤੁਹਾਡੇ ਨੇੜੇ ਦੇ ਪਿੰਡਾਂ ਦਾ ਵਾ।
ਗਗਨ ਬਾਈ, ਮੈਂ ਤੁਹਾਨੂੰ ਪੁੱਛਦਾਗਾ, ਹੁਣ ਜਿਹੜੇ ਸਰਪੰਚ ਅੱਜ Gulab Sidhu ਦੀ ਇੱਕ ਗੱਲ ਦਾ ਵਿਰੋਧ ਕਰ ਰਿਹਾ, ਉਹਦੀ ਮਾਫੀ ਮੰਗਣ ਦੇ ਬਾਵਜੂਦ ਵੀ ਉਹਦਾ ਵਿਰੋਧ ਕਰ ਰਹੇ ਨੇ, ਕੀ ਉਹਨਾਂ ਸਰਪੰਚਾਂ ਕੋਲੇ ਇਕੱਲੇ ਗੁਲਾਬ ਦਾ ਵਿਰੋਧ ਕਰਨ ਦਾ ਹੀ ਸਮਾਂ ਰਹਿ ਗਿਆ? ਕੀ ਉਹਨਾਂ ਕੋਲੇ ਜ਼ਿੰਮੇਵਾਰੀਆਂ ਹੋਰ ਨਹੀਂ ਕਿ ਉਹਨਾਂ ਨੇ ਪਿੰਡ ਚੋਂ ਚਿੱਟਾ ਮੁਕਾ ਲਿਆ, ਪਿੰਡ ਦਾ ਹੈਲਥ, ਪਿੰਡ ਦੇ ਵਿੱਚ ਐਜੂਕੇਸ਼ਨ, ਬਹੁਤ ਸਾਰੇ ਕੰਮ ਹੁੰਦੇ ਨੇ ਪਿੰਡ ਦੇ ਵਿੱਚ। ਤੁਹਾਨੂੰ ਤਾਂ ਅਸੀਂ ਦੇਖਦੇ ਹਾਂ ਲਗਾਤਾਰ, ਕਿ ਉਹਨਾਂ ਨੇ ਬਾਕੀ ਸਾਰੇ ਕੰਮ ਪਿੰਡ ਚੋਂ ਜਿਹੜੀਆਂ ਅਲਾਮਤਾਂ ਨੇ ਉਹ ਸਾਰੀਆਂ ਮੁਕਾਤੀਆਂ ਮਾੜੀਆਂ ਚੰਗੀਆਂ?
ਹਾਂ ਬਾਈ, ਕੰਮ ਤਾਂ ਬਹੁਤ ਨੇ, ਕੰਮ ਤਾਂ ਮੈਂ ਕਹਿੰਦਾ ਵੀ ਇੱਕ ਸਰਪੰਚ ਜਿੰਨਾ ਮਰਜ਼ੀ ਕਰੀ ਚੱਲੇ, 5 ਸਾਲ 'ਚ ਵੀ ਮੈਨੂੰ ਲੱਗਦਾ ਵੀ ਉਹ ਨਹੀਂ ਕਰ ਪਾਊਗਾ ਨਾ, ਕਿਉਂਕਿ ਇਹ ਸੰਸਾਰ ਦੇ ਵਿੱਚ ਜਿਹੜਾ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹ ਤੁਸੀਂ ਉਹਨੂੰ ਇੱਕ ਕੰਮ ਕਰਨ ਤੋਂ ਰੋਕੋਗੇ, ਉਹ ਗਾਹਾਂ ਨਵਾਂ ਇੱਕ ਵਰਜਨ ਲਿਆਉਂਦਾ ਹਨਾ, ਵੀ ਇਹੋ ਜਿਹਾ ਕੁਛ ਚੱਲਦਾ ਰਹਿੰਦਾ ਵਾ। ਵੀ ਸਾਨੂੰ ਜਿਹੜਾ ਗੁਲਾਬ ਦਾ ਜਿਵੇਂ ਆਪਾਂ ਵਿਰੋਧ ਦੀ ਗੱਲ ਕਰਦੇ ਹਾਂ, ਵੀ ਉਹੀ ਬਾਈ ਫੇਰ ਉੱਥੇ ਗੱਲ ਆ ਜਾਂਦੀ ਆ ਵੀ ਜਦੋਂ ਮਾਫੀ ਮੰਗ ਲਈ ਛੱਡ ਕੇ ਸਮਾਂ ਤੇ ਆਪਾਂ ਗੁਲਾਬ ਤੇ ਜੰਗ ਨੂੰ ਇਹ ਗੱਲ ਕਹੀਏ ਯਾਰ ਵੀ ਆਹ ਸਾਡੀਆਂ ਪਿੰਡਾਂ ਦੇ ਵਿੱਚ ਅਲਾਮਤਾਂ ਨੇ, ਬੱਚਿਆਂ ਨੂੰ ਮੋਟੀਵੇਟ ਕਰੀਏ ਵੀ ਇਹਨਾਂ ਅਲਾਮਤਾਂ ਤੇ ਤੁਸੀਂ ਗਾਵੋ। ਮੰਨ ਕੇ ਚਲੋ ਤੁਸੀਂ ਆਪਾਂ ਗੁਲਾਬ ਤੁਹਾਡੇ ਕੋਲ ਆ ਗਿਆ, ਆਪਾਂ ਗੁਲਾਬ ਨੂੰ ਕੋਈ ਸਜ਼ਾ ਲਾਉਣੀ ਆ ਫੋਰ ਐਗਜ਼ਾਮਪਲ, ਵੀ ਆਪਾਂ ਉਹਨੂੰ ਕਹਿਣਾ ਵੀ ਗੁਲਾਬ ਆਹ ਆਹ ਚੀਜ਼ਾਂ ਹੈਗੀਆਂ ਜਿਹੜੀ ਪਿੰਡਾਂ 'ਚ ਪ੍ਰੋਬਲਮ ਆ, ਵੀ ਇਹਨਾਂ ਤੇ ਗਾ, ਸਾਡਾ ਹਾਂ ਆਹ ਤੈਨੂੰ ਸਜ਼ਾ ਤੇ ਸਾਡਾ ਪਿਆਰ ਵੀ ਆ ਤੈਨੂੰ, ਵੀ ਆਪਾਂ ਇਹਨਾਂ ਤੇ ਗਾ।
ਆਹੀ ਸਜ਼ਾ।
ਤੇ ਉਹ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ, ਚਲੋ ਸਾਡੇ ਵੱਡੇ ਭਰਾ ਨੇ, ਮੈਂ ਤਾਂ ਉਹਨਾਂ ਤੋਂ ਛੋਟਾ ਹੀ ਹੋਊਂਗਾ, ਤੇ ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਉਹ ਆਪਣਾ ਮੁੰਡਾ ਵਾ ਜੀ, ਤੇ ਆਪਣੇ ਬੱਚਿਆਂ ਤੋਂ ਕੰਮ ਕਰਦੇ ਗਲਤੀਆਂ ਹੋ ਜਾਂਦੀਆਂ, ਵੀ ਸਾਨੂੰ ਉਹਨਾਂ ਨੂੰ ਮਾਫ ਕਰਨਾ ਚਾਹੀਦਾ ਵਾ। ਹਾਂ, ਕਿਉਂਕਿ ਉਹਨੇ ਮਾਫੀ ਮੰਗ ਲਈ, ਜੇਕਰ ਉਹਨੇ ਮਾਫੀ ਨਾ ਮੰਗੀ ਹੁੰਦੀ ਨੋ ਤੇ ਉਹ ਕੋਈ ਆਪਦਾ ਕੋਈ ਜਿੱਦ ਕਰੇ ਜਾਂ ਉਹ ਤੇ ਕੋਈ ਸਪਸ਼ਟੀਕਰਨ ਦੇਵੇ, ਫਿਰ ਇਹ ਚੀਜ਼ਾਂ ਜਿਵੇਂ ਤੁਹਾਨੂੰ ਕਿਹਾ ਵੀ ਇਹ ਬਹੁਤ ਮਾਣ ਮਰਿਆਦਾ ਵਾਲੀਆਂ ਚੀਜ਼ਾਂ ਨੇ, ਸਰਪੰਚੀਆਂ ਹੋ ਗਈਆਂ ਜਾਂ ਹਨਾ, ਤੇ ਫਿਰ ਅਸੀਂ ਵੀ ਡਟ ਕੇ ਵਿਰੋਧ ਕਰਾਂਗੇ। ਤੇ ਸਾਨੂੰ ਵੀ ਅਸੀਂ ਪਹਿਲਾਂ ਸੋਚਿਆ ਸੀ ਵੀ ਚੀਜ਼ ਗਲਤ ਆ ਇਹ, ਪਰ ਜਦੋਂ ਮਾਫੀ ਆ ਗਈ ਫਿਰ ਸਾਨੂੰ ਲੱਗਿਆ ਵੀ ਠੀਕ ਹੈ, ਵੀ ਚਲੋ ਹੋ ਗਿਆ ਹਵਾ ਗਿਆ, ਵੀ ਉਹ ਬੰਦੇ ਨੇ ਮਾਫੀ ਮੰਗ ਲਈ, ਆਪਾਂ ਨੂੰ ਛੱਡਣਾ ਚਾਹੀਦਾ ਆਪਾਂ ਇਸ ਚੀਜ਼ ਨੂੰ। ਹਾਂ।
ਜੀ। ਅੱਛਾ ਬਾਈ, ਮੈਨੂੰ ਥੋੜਾ ਜਿਹਾ ਚਾਨਣਾ ਹੋਰ ਪਾ ਦਿਓ, ਮੈਂ ਫਿਰ ਉੱਥੇ ਹੀ ਆਉਣਾ ਗਾ। ਹੁਣ ਇੱਕ ਤਾਂ ਸਰਪੰਚ ਵਿਰੋਧ ਕਰ ਰਿਹਾ ਹੈਗਾ Gulab Sidhu ਦੀ ਇਸ ਗੱਲ ਦਾ, ਦੂਜੇ ਤੁਹਾਡੇ ਵਰਗੇ ਕੰਮ ਕਰ ਰਹੇ ਹੈਗੇ। ਸਰਪੰਚ ਦੀਆਂ ਹੋਰ ਜ਼ਿੰਮੇਵਾਰੀਆਂ ਕੀ ਨੇ ਪਿੰਡ ਦੇ ਵਿੱਚ? ਜਿਵੇਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਗ੍ਰਾਮ ਸਭਾ ਤੇ ਬੁਲਾਉਣੀਆਂ, ਹੋਰ ਕੀ ਜ਼ਿੰਮੇਵਾਰੀਆਂ ਨੇ? ਲੋਕਾਂ ਨੂੰ ਤਾਂ ਮੋਟੀ ਗੱਲ ਇਹੀ ਪਤਾ।
ਬਈ ਬਹੁਤ, ਮਤਲਬ ਮੈਂ ਤਾਂ ਇਹ ਗੱਲ ਕਹੂੰ ਵੀ ਇਕੱਲਾ ਸਰਪੰਚ ਵੀ ਨਹੀਂ, ਸਰਪੰਚ ਦੇ ਨਾਲ ਇੱਕ ਗ੍ਰਾਮ ਪੰਚਾਇਤ ਹੈਗੀ, ਇੱਕ ਗ੍ਰਾਮ ਸਭਾ ਹੈਗੀ। ਵੀ ਤਕੜੀ ਗ੍ਰਾਮ ਪੰਚਾਇਤ ਹੋਂਦ ਉਦੋਂ ਆਉਂਦੀ ਆ ਜੇਕਰ ਇੱਕ ਤਕੜੀ ਗ੍ਰਾਮ ਸਭਾ ਹੋਊਗੀ। ਗ੍ਰਾਮ ਸਭਾ ਜਿਹੜਾ ਪਿੰਡ ਦਾ 18 ਸਾਲ ਤੋਂ ਉੱਪਰ ਬੰਦਾ ਬਣ ਗਿਆ, ਵੋਟਰ ਬਣ ਗਿਆ, ਪਿੰਡ ਦਾ ਵੋਟਰ ਬਣ ਗਿਆ, ਉਹ ਆਟੋਮੈਟਿਕਲੀ ਗ੍ਰਾਮ ਸਭਾ ਦਾ ਮੈਂਬਰ ਬਣ ਗਿਆ। ਤੇ ਗ੍ਰਾਮ ਸਭਾ ਸਥਾਈ ਹੈ, ਵਿਧਾਨਿਕ ਆ, ਕਦੇ ਵੀ ਭੰਗ ਨਹੀਂ ਹੁੰਦੀ। ਵੀ ਸਾਨੂੰ ਸਰਪੰਚ, ਗ੍ਰਾਮ ਪੰਚਾਇਤ, ਸਰਪੰਚ ਤੇ ਗ੍ਰਾਮ ਸਭਾ ਨੂੰ ਮਿਲ ਕੇ ਵੀ ਆਪਣੇ ਪਿੰਡਾਂ ਦੇ ਬਹੁਤ ਕੰਮ ਕਰਨ ਦੀ ਲੋੜ ਆ। ਪਿੰਡਾਂ ਦੇ ਬਾਈ ਸਭ ਤੋਂ ਵੱਡੀ ਗੱਲ ਸਾਡੇ ਪਿੰਡਾਂ 'ਚ ਜਿਵੇਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਗਰੀਬੀ ਦੀ ਗੱਲ ਕਰਦੇ ਹਾਂ, ਬਾਈ ਮਾੜੀ ਹਵਾ ਹੋ ਗਈ, ਮਾੜਾ ਪਾਣੀ ਹੋ ਗਿਆ, ਤੇ ਬਾਈ ਹੋਰ ਬਹੁਤ ਅਲਾਮਤਾਂ ਨੇ ਜੋ ਸਾਨੂੰ ਚਿੰਬੜੀਆਂ ਹੋਈਆਂ ਨੇ। ਵੀ ਸਾਨੂੰ ਬਾਈ ਸਰਪੰਚਾਂ ਨੂੰ, ਕਿਉਂਕਿ 5 ਸਾਲ ਦਾ ਟਾਈਮ ਹੁੰਦਾ, ਕੋਈ ਸਰਪੰਚ ਰਿਪੀਟ ਕਰ ਜਾਂਦਾ ਜਾਂ ਟਰਮ ਚੇਂਜ ਹੋ ਜਾਂਦੀ ਆ, ਵੀ ਉਸ ਤੋਂ ਬਾਅਦ ਵੀ ਤੁਸੀਂ ਜਦੋਂ ਸਰਪੰਚ ਤੋਂ ਲੈ ਕੇ ਤੁਹਾਡੇ ਕੋਲ ਐਕਸਪੀਰੀਅੰਸ ਆਉਂਦਾ, ਨਵਾਂ ਸਰਪੰਚ ਆਉਂਦਾ, ਫਿਰ ਵੀ ਸਾਨੂੰ ਉਹਦੇ ਨਾਲ ਲੱਗ ਕੇ ਕੰਮ ਕਰਨਾ ਚਾਹੀਦਾ। ਜਿਵੇਂ ਕਿ ਗ੍ਰਾਮ ਸਭਾ ਹੋ ਗਈ ਬਾਈ, ਗ੍ਰਾਮ ਸਭਾ ਤਾਂ ਇੱਕ ਪਿੰਡ ਦੀ ਆ ਗਈ। ਸਾਡਾ ਆਉਣ ਵਾਲਾ ਭਵਿੱਖ ਕੀ ਹੈ? ਆਉਣ ਵਾਲਾ ਭਵਿੱਖ ਸਾਡੇ ਬੱਚੇ, ਬੱਚਿਆਂ ਲਈ ਬਾਲ ਸਭਾ।
ਅੱਛਾ, ਬਾਲ ਸਭਾ ਵੀ ਪਿੰਡ ਦੇ ਵਿੱਚ ਬੁਲਾਉਣੀ ਹੁੰਦੀ ਹੈ?
ਹਾਂਜੀ ਬਾਈ, ਸਾਨੂੰ ਬਾਲ ਸਭਾ ਅਸੀਂ ਬੁਲਾਉਂਦੇ ਹਾਂ ਬਾਈ, ਗ੍ਰਾਮ ਸਭਾ ਦੇ ਨਾਲ ਨਾਲ ਬਾਲ ਸਭਾ। ਅਸੀਂ ਬਾਲ ਸਭਾ 'ਚ ਬੁਲਾ ਕੇ ਬੱਚਿਆਂ ਨਾਲ ਗੱਲ ਕਰਦੇ ਹਾਂ, ਬੱਚਿਆਂ ਨੂੰ ਪੜ੍ਹਾਈ ਬਾਰੇ ਮੋਟੀਵੇਟ ਕਰਦੇ ਹਾਂ, ਬੱਚਿਆਂ ਨੂੰ ਉਹਨਾਂ ਦੇ ਗੋਲਸ ਕੀ ਆ ਪੁੱਛਦੇ ਹਾਂ। ਫਿਰ ਬੱਚਿਆਂ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ, ਕੋਈ ਬੱਚਾ ਕਹਿੰਦਾ ਜੀ ਅਸੀਂ ਪੁਲਿਸ ਵਾਲਾ ਬਣਨਾ, ਉਹਨੂੰ ਪੁੱਛਦੇ ਹਾਂ, ਪੁੱਤ ਫਿਰ ਤੁਸੀਂ ਕਿੱਦਾਂ ਬਣੋਗੇ? ਉਹ ਕਹਿਣਗੇ ਜੀ ਸਾਨੂੰ ਪਤਾ ਨਹੀਂ। ਕਈ ਵਾਰ 6ਵੀਂ ਵਾਲਾ ਬੱਚਾ ਨਹੀਂ ਪਤਾ ਹੁੰਦਾ, 10ਵੀਂ ਵਾਲੇ ਬੱਚੇ ਨੂੰ ਪੁੱਛਦੇ ਹਾਂ, ਫਿਰ ਉਹਨੂੰ ਕਹਿੰਦੇ ਤੁਸੀਂ ਗੂਗਲ ਕਰੋ, ਤੁਸੀਂ ਈ ਬੁੱਕਸ ਪੜ੍ਹੋ। ਫਿਰ ਅਸੀਂ ਬਾਲ ਸਭਾ 'ਚ ਬੱਚਿਆਂ ਨੂੰ ਪੜ੍ਹਾਈ ਬਾਰੇ, ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਬਾਰੇ, ਬੱਚਿਆਂ ਨੂੰ ਗੇਮਸ ਬਾਰੇ, ਬੱਚਿਆਂ ਨੂੰ ਹੋਰ ਜੀਓ ਪੋਲਿਟਿਕਸ ਵੀ ਤੁਸੀਂ ਭਾਈ ਸਮਾਜ ਦੀ ਇੱਕ ਸਾਡੇ ਪੰਜਾਬ ਦੀ ਪੋਲਿਟਿਕਸ ਹੋ ਗਈ, ਕਿਉਂਕਿ ਰਾਜਨੀਤੀ ਵੀ ਸਾਨੂੰ ਜਾਣਨੀ ਜ਼ਰੂਰੀ ਆ। ਅਸੀਂ ਮਤਲਬ ਉਹ ਬੱਚਿਆਂ ਇਹੋ ਜਿਹੇ ਇਹੋ ਜਿਹੇ ਟੌਪਿਕ ਲੈ ਕੇ ਅਸੀਂ ਬੱਚਿਆਂ ਨਾਲ ਬਾਲ ਸਭਾ 'ਚ ਕਰਦੇ ਹਾਂ। ਫਿਰ ਬਾਈ ਅਸੀਂ ਮਹਿਲਾ ਸਭਾ ਬੁਲਾਉਂਦੇ ਹਾਂ ਜੀ। ਮਹਿਲਾ ਸਭਾ ਇਹ ਮਤਲਬ ਹੈ ਪੰਚਾਇਤੀ ਰਾਜ ਐਕਟ ਵਿੱਚ ਹੈ ਵੀ ਬਾਲ ਸਭਾ ਬੁਲਾਓ, ਨਾਲ ਮਹਿਲਾ ਸਭਾ ਬੁਲਾਓ। ਅਸੀਂ ਬਾਈ ਮਹਿਲਾ ਸਭਾ ਦੇ ਵਿੱਚ ਮਤਲਬ ਹੁਣ ਜੇ ਇਸ ਵਾਰ ਅਸੀਂ ਬੁਲਾਵਾਂਗੇ, ਅਸੀਂ ਕੋਸ਼ਿਸ਼ ਕਰ ਰਹੇ ਕੋਈ ਅੱਛੀ ਲੇਡੀ ਡਾਕਟਰ ਆਵੇ ਜਿਹੜੀ ਮਹਿਲਾ ਸਭਾ ਦੇ ਵਿੱਚ ਲੇਡੀਜ਼ ਨੂੰ ਕਈ ਪ੍ਰੋਬਲਮ, ਲੇਡੀਜ਼ ਜੱਕ ਜਾਂਦੀਆਂ ਵਿਚਾਰੀਆਂ ਸਾਡੀਆਂ ਮਾਵਾਂ ਭੈਣਾਂ ਨਾ, ਤਾਂ ਕਿ ਉਹ ਮਹਿਲਾ ਸਭਾ ਦੇ ਵਿੱਚ ਉਹ ਲੇਡੀ ਡਾਕਟਰ ਆ ਕੇ ਉਹ ਲੇਡੀਜ਼ ਨੂੰ ਉਹਨਾਂ ਦੀ ਹੈਲਥ ਬਾਰੇ, ਹੈਲਥ ਕੌਂਸ਼ੀਅਸ ਕਿਵੇਂ ਰਹਿਣਾ ਉਹ ਬਾਰੇ ਦੱਸੇ ਨਾ। ਤਾਂ ਜਿੱਥੇ ਬਾਲ ਸਭਾ, ਗ੍ਰਾਮ ਸਭਾ, ਮਹਿਲਾ ਸਭਾ, ਪਿੰਡ ਦੇ ਬਈ ਮੋਨੀਟਰੀ ਕਮੇਟੀਆਂ ਬਣਾਉਣੀਆਂ ਹੁੰਦੀਆਂ ਨੇ, ਪਿੰਡਾਂ ਦੇ ਵਿੱਚ ਹੋਰ ਬਹੁਤ ਕੰਮ ਹੁੰਦੇ ਨੇ। ਮੈਂ ਕਹਿੰਦਾ ਵੀ ਇੰਨੇ ਕੰਮ ਨੇ ਨਾ, ਮੈਂ ਤਾਂ ਹੱਸਦਾ ਸੀ, ਮੈਂ ਕਿਹਾ ਵੀ ਸਰਪੰਚਾਂ ਨੂੰ ਵੀ ਜਿਵੇਂ MLA ਨੂੰ ਤਨਖਾਹ ਲੱਗਦੀ ਆ 50,000 55,000 ਹੁੰਦੀ ਆ, ਸਰਪੰਚ ਨੂੰ ਵੀ ਉਹਦੇ ਪਿੰਡ ਦੇ ਹਿਸਾਬ ਨਾਲ ਕੰਮ ਤਨਖਾਹ ਲਾਉਣੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਉਹਨੂੰ ਆਪਣਾ ਕੰਮ ਛੱਡ ਕੇ ਤੇ ਆਪਣਾ ਟਾਈਮ ਦੇਣਾ ਤਾਂ ਹੀ ਉਹ ਕੰਮ ਕਰਨਗੇ। ਤੇ ਮੋਸਟਲੀ ਫਿਰ ਜੇ ਬਾਈ ਬੰਦਾ ਟਾਈਮ ਦਊਗਾ, ਉਹਨੂੰ ਤਨਖਾਹ ਕੁਛ ਨਹੀਂ ਉਹਦਾ ਤੇ ਉਹਦਾ ਘਰ ਸਰਵਾਈਵ ਹੋਊਗਾ ਨਾ। ਸੋ ਜਿੱਥੇ ਬਾਈ ਇਹ ਗਰਾਸ ਰੂਟ ਤੇ ਜਿਹੜੀ ਇਹ ਸਾਡੀ ਪੰਚਾਇਤ ਦੀ ਇਕਾਈ ਆ, ਇਹਦੀ ਮਜ਼ਬੂਤੀ ਤਾਂ ਹੋਊਗੀ ਵੀ ਇਹਨੂੰ ਕੰਮ ਕਰਨ ਵਾਲੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਬਾਈ ਤਨਖਾਹ ਤੇ ਉਹਨਾਂ ਨੂੰ ਬਣਦੇ ਭੱਤੇ, ਤੇ ਉਹਨਾਂ ਤੋਂ ਚਾਹੇ ਤੁਸੀਂ ਫੀਡਬੈਕ ਆਊਟਪੁੱਟ ਰਿਪੋਰਟ ਵੀ ਲਵੋ ਵੀ ਭਾਈ ਤੈਨੂੰ ਤਨਖਾਹ ਆਉਂਦੀ ਹੈ ਵੀ ਤੁਸੀਂ ਕਿੰਨਾ ਕੰਮ ਕੀ ਕੀਤਾ ਨਾ।
ਅੱਛਾ ਬਾਈ, ਮੈਂ ਤੇ ਉਹ ਕਹਿਣਾ ਵੀ ਜਿਵੇਂ ਹੁਣ ਤੁਸੀਂ ਬੀਤੇ ਦਿਨੀ ਸ਼ਾਇਦ 15 ਅਕਤੂਬਰ ਦੀ ਗੱਲ ਆ ਜਦੋਂ ਪੰਚਾਇਤ ਸਾਲ ਪੂਰਾ ਹੋਇਆ ਸੀ, ਹੁਣ ਤੁਸੀਂ ਇੱਕ ਸਾਲ ਬਾਅਦ ਤੁਸੀਂ ਪੂਰੇ ਪਿੰਡ ਨੂੰ ਆਪਦਾ ਰਿਪੋਰਟ ਕਾਰਡ ਪੇਸ਼ ਕੀਤਾ ਕਿ ਮੈਂ ਪਿੰਡ ਦੇ ਵਿੱਚ ਆਹ ਆਹ ਕੰਮ ਕੀਤੇ ਆ, ਕਿ ਫਿਰ ਜੇ ਤੁਸੀਂ ਕਿਸੇ ਗਾਇਕ ਦਾ, ਕਿਸੇ ਮਤਲਬ ਐਕਟਰ ਦਾ ਤੁਸੀਂ ਵਿਰੋਧ ਕਰਦੇ ਹੋਗੇ, ਕਿ ਹੁਣ ਤੁਸੀਂ ਫਿਰ ਉਹ ਵੀ ਪਾਉਂਦੇ ਹੋ ਰਿਪੋਰਟ ਕਾਰਡ 'ਚ ਵੀ ਅਸੀਂ ਭਾਈ Gulab Sidhu ਦਾ ਵਿਰੋਧ ਕੀਤਾ?
ਹਾਂਜੀ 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 ਹਾਂਜੀ। ਨਹੀਂ ਨਹੀਂ ਬਾਈ, ਚਲੋ ਇਹ ਆ ਨਾ ਇੱਕ ਸਮਾਜਿਕ ਗੱਲਾਂ ਆ ਜਾਂਦੀਆਂ ਨੇ ਨਾ ਵੀ ਚਲੋ ਜਿਵੇਂ ਕਹਿ ਲਓ ਵੀ ਹਾਂ, ਜਿਵੇਂ ਬਾਈ ਪਿੱਛੇ ਜਸ਼ਨ ਸਰਪੰਚ ਦੀ ਡੈਥ ਹੋਈ ਤੇ ਉਹ ਸਾਡੀ ਆ ਨਾ ਜਿਵੇਂ ਇੱਕ ਪਿੰਡ ਪ੍ਰਤੀ ਜ਼ਿੰਮੇਵਾਰੀ ਹੈਗੀ ਆ, ਫਿਰ ਇੱਕ ਸਾਡੇ ਆਪਣੇ ਸਮਾਜ ਪ੍ਰਤੀ, ਸਾਡੀ ਸਰਪੰਚ ਕਮਿਊਨਿਟੀ ਪ੍ਰਤੀ ਜ਼ਿੰਮੇਵਾਰੀ ਹੈਗੀ। ਬੀਇੰਗ ਸਰਪੰਚ ਜਿੰਨਾ ਚਿਰ ਮੈਂ ਹੈਗਾ ਨਾ, ਜਸ਼ਨ ਸਰਪੰਚ ਦਾ ਹੋਇਆ, ਅਸੀਂ ਬਾਈ ਹਾਂ ਦਾ ਨਾਰਾ ਮਾਰਿਆ, ਅਸੀਂ ਆਪਣੇ ਪਿੰਡ ਦੇ ਸਾਰੇ ਸਰਪੰਚਾਂ ਨੇ ਸਾਡਾ ਕਿਹਾ ਵੀ ਉਸ ਚੀਜ਼ ਉਹ ਸਾਡੀ ਨੈਤਿਕ ਜ਼ਿੰਮੇਵਾਰੀ ਹੈਗੀ ਆ। ਇਹਦੇ ਵਿੱਚ ਵੀ ਗੁਲਾਬ ਤੋਂ ਗਲਤੀ ਹੋਈ, ਨੋ ਡਾਊਟ ਉਹ ਤੋਂ ਗਲਤੀ ਹੋਈ, ਪਰ ਉਹਦੇ ਵਿੱਚ ਵੀ ਸਾਨੂੰ ਵੀ ਲੱਗਿਆ, ਪਰ ਜਦੋਂ ਮਾਫੀ ਆ ਗਈ ਫਿਰ ਸਾਨੂੰ ਮਤਲਬ ਲੱਗਿਆ ਵੀ ਠੀਕ ਹੈ ਵੀ ਗਾਹਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ। ਉਸ ਅਸਲ ਦੇ ਵਿੱਚ ਗੱਲ ਇਹ ਹੈ ਨਾ ਬਈ ਸਾਡੀ ਹੋਰ ਜ਼ਿੰਮੇਵਾਰੀ ਬਹੁਤ ਆ ਜਾਂਦੀਆਂ ਨੇ, ਜਿਵੇਂ ਆਪਾਂ ਗੱਲ ਕੀਤਾ ਵੀ ਤੁਸੀਂ ਰਿਪੋਰਟ ਕਾਰਡ ਦਰਜ ਕਰੋਗੇ ਵੀ ਸਾਨੂੰ ਆ ਨਾ ਬਈ ਇਹ ਜ਼ਰੂਰੀ ਹੈ, ਇਹ ਯੂਨੀਅਨ ਸਾਡੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਯੂਨੀਅਨ ਦੇ ਨਾਲ ਨਾ ਸਾਡੀ ਇੱਕ ਤਾਕਤ ਯੂਨਾਈਟ ਹੋ ਜਾਂਦੀ ਹੈ। ਉਹ ਯੂਨਾਈਟ ਸਾਨੂੰ ਫਿਰ ਕਿੱਥੇ ਵਰਤਣੀ ਚਾਹੀਦੀ ਹੈ? ਜਿੱਥੇ ਬਾਈ ਸਾਡੇ ਪਹਿਲਾਂ ਜਸ਼ਨ ਸਰਪੰਚ ਤੇ ਆਪਾਂ ਗੱਲ ਕੀਤੀ ਆ, ਉਹ ਮੁੰਡਾ ਮਰ ਗਿਆ, ਸਾਨੂੰ ਆਪਦੀ ਯੂਨੀਅਨ ਦੀ ਪਾਵਰਸ ਉੱਥੇ ਵਰਤਣੀ ਚਾਹੀਦੀ ਆ। ਤੇ ਫਿਰ ਇਹਨਾਂ ਦਾ ਡਰ ਵੀ ਹੋਊਗਾ ਵੀ ਬਾਈ ਇਹ ਜਿਹੜੇ ਸਰਪੰਚ ਨੇ ਵੀ, ਕਿਉਂਕਿ ਇੱਕ ਸਰਪੰਚ ਜਾਊਗਾ ਬਾਈ ਉਹ ਤੇ ਵੀਡੀਓ ਦਫ਼ਤਰ ਕੋਈ ਸਾਨੂੰ ਗੋਲਦਾ ਹੀ ਨਹੀਂਗਾ, ਉਹ ਮਤ ਲੈਂਡ ਪੂਲਿੰਗ ਵੇਲੇ ਬਾਈ ਮਤੇ ਨਹੀਂ ਫੜਦੇ ਸੀਗੇ। ਜਦੋਂ ਸਾਡੀ ਯੂਨਾਈਟਿਡ ਇੱਕ ਸਾਡੀ ਇੱਕ ਯੂਨੀਅਨ ਬਣ ਗਈ, ਸਾਡੀ ਪਾਵਰ ਯੂਨਾਈਟ ਹੋ ਗਈ, ਫਿਰ ਬਾਈ ਸਾਨੂੰ ਜਿਵੇਂ ਆਪਣੇ ਸੁਖਵਿੰਦਰ ਸਾਡਾ ਵੀਰ ਉਹ ਮਾਰਿਆ ਗਿਆ, ਉਹਦੇ ਕੋਈ ਅਲੱਗ-ਅਲੱਗ ਕੋਈ ਕਾਰਨ ਦੱਸਦਾ ਨਾ ਵੀ ਸਾਨੂੰ ਬਾਈ ਆਪਦੀ ਜਿਹੜੀ ਪਾਵਰ ਆ ਉਹ ਅਜਿਹੇ ਕੰਮਾਂ ਤੇ ਵਰਤਣੀ ਚਾਹੀਦੀ ਹੈ ਜਿੱਥੇ ਸਾਡੇ ਉਹੀ ਗੱਲ ਕਰਦਾ ਨਾ ਵੀ ਇੱਕ ਵਿਅਕਤੀ ਵਿਸ਼ੇਸ਼ ਨਹੀਂ, ਇੱਕ ਸਰਪੰਚ ਜਿਹੜੀ ਉਹਦੀ ਮਾਨ ਮਰਿਆਦਾ ਜਦੋਂ ਉਹਨੂੰ ਢਾਲ ਲੱਗਦੀ ਆ, ਸਾਨੂੰ ਆਪਦੀ ਪਾਵਰ ਆਪਦੀ ਯੂਨੀਅਨ ਜਿਹੜੀ ਹੈਗੀਆਂ ਨੇ ਸਾਨੂੰ ਇਹਨਾਂ ਦੇ ਖਿਲਾਫ ਵੀ ਵਰਤਣੀ ਚਾਹੀਦੀ ਹੈ। ਇਹ ਬਹੁਤ ਚੰਗੀ ਗੱਲ ਆ, ਯੂਨੀਅਨਸ ਹੋਣਾ ਬਹੁਤ ਚੰਗੀ ਗੱਲ ਆ, ਮੈਂ ਇਸ ਚੀਜ਼ ਦਾ ਹੰਭੀ ਆ, ਕਿਉਂਕਿ ਜੇਕਰ ਸਾਡੀ ਪਾਵਰ ਯੂਨਾਈਟ ਹੋ ਗਈ ਫਿਰ ਸਾਡੇ ਤੇ ਜਿਹੜਾ ਅਤਿਆਚਾਰ ਹੁੰਦੇ ਨੇ ਉਹਦਾ ਅਸੀਂ ਵਿਰੋਧ ਕਰ ਸਕਦੇ ਹਾਂ ਫਿਰ।
ਨਹੀਂ, ਮੈਂ ਤੁਸੀਂ ਸੁਖਵਿੰਦਰ ਸਰਪੰਚ ਦੀ ਗੱਲ ਕੀਤੀ ਆ, ਜਸ਼ਨ ਸਰਪੰਚ ਦੀ ਗੱਲ ਕੀਤੀ, ਹੁਣ ਬਹੁਤ ਸਾਰੇ ਸਰਪੰਚ ਅੱਜ Gulab Sidhu ਦਾ ਵਿਰੋਧ ਕਰ ਰਹੇ ਨੇ। ਜਦੋਂ ਸੁਖਵਿੰਦਰ ਕਲਕੱਤਾ ਨੂੰ ਸਰਪੰਚ ਨੂੰ MLA ਲਾਭ ਸਿੰਘ ਉਗੋਕੇ ਕਹਿੰਦਾ ਸੀ ਕਿ ਮਾਰ ਮਾਰ ਤੇਰੇ ਲੱਪੜੇ ਅੰਦਰ ਸਿੱਟਿਆ ਹੁੰਦਾ, ਉਦੋਂ ਮੈਨੂੰ ਕੋਈ ਸਰਪੰਚ ਨਹੀਂ ਦਿਖਿਆ ਵਿਰੋਧ ਕਰਦਾ ਕਿ ਯੂਨੀਅਨ ਬਣਾ ਕੇ ਅਸੀਂ MLA ਤੋਂ ਮਾਫੀ ਮੰਗਵਾਈਏ ਜੀ।
ਹਾਂ ਬਾਈ, ਤਾਂ ਹੀ ਤਾਂ ਫਿਰ ਇਹ ਬਾਈ ਜਿਹੜੇ ਸਿਆਸੀ ਬੰਦੇ ਸਾਡਾ ਸ਼ੋਸ਼ਣ ਕਰਦੇ ਆ। ਹੁਣ ਜਿਵੇਂ ਅਸੀਂ ਬੀਇੰਗ ਸਰਪੰਚ ਆ ਤੇ ਜਿਵੇਂ ਸਾਨੂੰ ਕੋਈ ਗ੍ਰਾਂਟ ਨਹੀਂ ਆਉਂਦੀ ਤੇ ਹੋਰ ਬਹੁਤ ਦਿੱਕਤਾਂ ਕਰਨੀਆਂ ਪੈਂਦੀਆਂ ਨੇ। ਜੇਕਰ ਸਾਡੀ ਯੂਨੀਅਨ ਤਕੜੀ ਹੋਊਗੀ ਤੇ ਅਸੀਂ ਸਹੀ ਗੱਲ ਨੂੰ ਕਰਾਂਗੇ, ਸਾਡੇ ਪਿੱਛੇ ਲੋਕ ਵੀ ਆਉਣਗੇ।
ਵੀ ਸਹੀ ਥਾਂ ਤੇ ਖੜੋ, ਐਨਰਜੀ ਸਹੀ ਥਾਂ ਤੇ ਲਾਓ।
ਹਾਂ, ਸਹੀ ਥਾਂ ਤੇ ਸਾਨੂੰ ਹਾਂ ਐਨਰਜੀ ਲਾਉਣਾ ਚਾਹੀਦਾ। ਤੇ ਨੋ, ਮੈਂ ਨਹੀਂ ਕਹਿ ਰਿਹਾ ਉਹਨਾਂ ਨੂੰ ਵੀ ਜਿਹੜਾ Gulab Sidhu ਵਾਲਾ ਇਸ਼ੂ ਆ ਵੀ ਇਹ ਉਹ ਗਲਤ ਨੇ, ਉਹ ਸਹੀ ਨੇ, ਕਿਉਂਕਿ ਚੀਜ਼ ਸਰਪੰਚ ਨੂੰ ਢਾਹ ਲੱਗੀ ਆ। ਪਰ ਮੇਰੇ ਹਿਸਾਬ ਦੇ ਨਾਲ ਵੀ ਉਹ ਸਾਡੇ ਵੱਡੇ ਸਰਪੰਚ ਭਰਾ ਨੇ, ਵੀ ਜੇ ਉਹ ਸਾਡਾ ਭਰਾ ਵਾ, ਵੀ ਆਪਾਂ ਉਹਨੇ ਜਦ ਮਾਫੀ ਮੰਗ ਲਈ ਆ ਨਾ, ਵੀ ਆਪਾਂ ਨੂੰ ਉਹ ਹੁਣ ਉਹਨੂੰ ਮਾਫ ਕਰ ਦੇਣਾ ਚਾਹੀਦਾ ਵਾ।
ਉਹ ਮਾਫੀ ਮੰਗ ਕੇ ਵੱਡਾ ਹੋ ਗਿਆ।
ਵੱਡਾ ਦਿਲ ਖਾ ਉਹ ਵੱਡਾ ਹੋ ਗਿਆ, ਤੇ ਸਾਨੂੰ ਉਹਨੂੰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਸਾਨੂੰ ਉਹਨੂੰ ਕਹਿਣਾ ਵੀ ਭਾਈ ਤੂੰ ਸਾਡਾ ਬੱਚਾ ਵਾ, ਤੇ ਹੁਣ ਤੁਸੀਂ ਜਿਹੜੀਆਂ ਸਾਡੀਆਂ ਆਹ ਚੀਜ਼ਾਂ ਨੇ ਸਰਪੰਚੀ ਬਾਰੇ ਜਾਂ ਹੋਰ ਆਪਾਂ ਪ੍ਰੋਬਲਮਸ ਨੇ ਪਿੰਡਾਂ ਦੀਆਂ, ਇਹਨਾਂ ਤੇ ਗਾਣਾ ਗਾਵੋ ਜਿਹਦੇ ਨਾਲ ਇਹ ਗੂੰਗੀਆਂ ਸਰਕਾਰਾਂ ਦੇ ਕੰਨ ਖੁੱਲਣ। ਤੇ ਕਿਉਂਕਿ ਮੁੰਡੇ ਚੰਗੇ ਆ ਜੀ, ਤੇ ਆਪਾਂ ਜਿਵੇਂ ਗੱਲ ਕੀਤੀ ਆ ਇਹਦੀ ਜੰਗ ਦੀ ਗੱਲ ਕੀਤੀ ਆ, ਜੰਗ ਨੂੰ ਆਪਾਂ ਦੇਖਦੇ ਹਾਂ ਔਰਕਿਡ ਵੇਲੇ ਤੋਂ ਆਪਾਂ ਜੰਗ ਨੂੰ ਦੇਖਦੇ ਹਾਂ ਜੀ ਅਸੀਂ ਜੀ ਵੀ ਐਡਾ ਵਧੀਆ ਮੁੰਡਾ ਹਨਾ। ਤੇ ਗੁਲਾਬ ਦੀ ਆਪਾਂ ਗੱਲ ਕਰਦੇ ਹਾਂ ਵੀ ਉਹਨੇ ਕਿੰਨਾ ਸਟਰਗਲ ਕੀਤਾ ਵਾ। ਵੀ ਮੈਂ ਤਾਂ ਆਪਣੇ ਉਹ ਸਾਰੇ ਸਰਪੰਚ ਵੀਰਾਂ ਨੂੰ ਬੇਨਤੀ ਕਰਾਂ ਵੀ ਤੁਸੀਂ ਵੱਡੇ ਹੋ, ਜਿਹੜੇ ਗੁਲਾਬ ਨੇ ਇਹ ਲਾਈਨ ਬਾਈ ਉਹ ਗਲਤ ਸੀਗੀ, ਹਰ ਬੰਦੇ ਨੇ ਕੀਤਾ, ਵੀ ਅਸੀਂ ਨਹੀਂ ਕਹਿੰਦੇ ਤੁਸੀਂ ਜਾਣ ਕੇ ਕਰਦੇ ਹੋ, ਪਰ ਜਦੋਂ ਉਹਨੇ ਮਾਫੀ ਮੰਗ ਲਈ ਵੀ ਆਪਾਂ ਨੂੰ ਤੁਸੀਂ ਨੇੜੇ ਦੇ ਬੈਠੇ ਹੋ, ਅਸੀਂ ਤਾਂ ਫੇਰ ਦੂਰ ਆ, ਵੀ ਤੁਸੀਂ ਨੇੜੇ ਦੇ ਬੈਠੇ ਹੋ, ਉਹਨੂੰ ਹੱਕ ਨਾਲ ਸੱਦ ਕੇ ਉਹਨੂੰ ਕਹਿ ਕੇ ਗੁਲਾਬ ਨੂੰ ਉਦੋਂ ਮਾਫੀ ਕਰਕੇ ਇਸ ਮੈਟਰ ਨੂੰ ਸਾਨੂੰ ਖਤਮ ਕਰਨਾ ਚਾਹੀਦਾ ਵਾ।
ਅੱਛਾ ਬਾਈ, ਤੁਹਾਡੇ ਹੱਥ 'ਚ ਤੁਹਾਡਾ ਰਿਪੋਰਟ ਕਾਰਡ ਆ, ਚਲੋ ਲੱਗਦੇ ਹੱਥ ਤੁਸੀਂ ਆਹ ਵੀ ਦੱਸ ਦਿਓ।
ਹਾਂਜੀ
ਤੁਸੀਂ, ਮੈਂ ਉਸ ਦਿਨ ਤੁਹਾਡਾ ਚਲੋ ਇਹ ਦਿਖਾਉਣਾ ਭੁੱਲ ਗਿਆ ਜਿਸ ਦਿਨ ਤੁਸੀਂ ਪਿੰਡ ਪ੍ਰੋਗਰਾਮ ਕੀਤਾ ਸੀ, ਇਸ ਉਹਦੇ ਵਿੱਚ ਕੀ ਆ, ਮੈਨੂੰ ਇਨ ਸ਼ਾਰਟ ਹੀ ਦੱਸ ਦਿਓ ਤੁਸੀਂ ਇੱਕ ਇੱਕ ਸਾਲ ਦੇ ਵਿੱਚ ਕੀ ਕੰਮ ਕਰਤੇ ਪਿੰਡ 'ਚ?
ਹਾਂਜੀ ਹਾਂਜੀ ਹਾਂ ਬਾਈ, ਇੱਕ ਸਾਲ ਦੇ ਵਿੱਚ ਬਾਈ ਅਸੀਂ ਬਹੁਤ ਮਤਲਬ ਆਪਣੇ ਵੱਲੋਂ ਕੰਮ ਕੀਤੇ ਆ without the help of government, with lots of challenge. ਵੀ ਸਾਨੂੰ ਇਹਦੇ ਵਿੱਚ ਕੋਈ ਗ੍ਰਾਂਟ ਨਹੀਂ ਸਾਨੂੰ ਬਾਈ, ਸਿਰਫ ਇਹਦੇ ਵਿੱਚ ਸਾਡੇ ਦਾਨੀ ਸੱਜਣ, ਸਾਡੇ NRI ਵੀਰ, ਆਪਣੇ ਭੈਣ ਭਰਾ, ਕੁਛ ਜਿੰਨਾ ਕੁ ਆਪਦੀ ਸਾਡੀ ਹੈਸੀਅਤ ਹੈਗੀ ਆ ਉਹ ਕਰ ਕਰਾ ਕੇ। ਬਾਈ ਸਰਪੰਚ ਦਾ ਤਾਂ ਨਾ ਜਿਹੜਾ ਕੋਈ ਸਰਪੰਚ ਕੰਮ ਕਰਦਾ ਉਹਦਾ ਤਾਂ ਜਿੰਨਾ ਰੁਪਈਆ ਲੱਗਦਾ ਉਹਦਾ ਗਿਣਤੀ 'ਚ ਨਹੀਂ ਹੁੰਦਾ। ਜਿਵੇਂ ਅਸੀਂ ਲਾਈਟਾਂ ਲਾਈਆਂ, ਲਾਈਟਾਂ ਪਟਾਉਣੀਆਂ ਨੇ, ਚਲੋ ਲੇਬਰ ਦੇਣੀ ਆ, ਉਹ ਜਿਹੀਆਂ ਚੀਜ਼ਾਂ, ਇਹ ਹਰ ਚੀਜ਼ ਦਾ ਬਿੱਲ GST ਵਾਲਾ ਪਾਸ ਕਰਦੇ ਆ। ਤੇ ਹੁਣ ਜਿਹੜਾ ਪਿੰਡ ਵਿਚਾਰਾ ਟੋਆ ਪੱਟ ਕੇ ਜਾਂ ਕਰਕੇ ਗਿਆ, ਉਹ GST bill ਕਿੱਥੋਂ ਦੇ ਦੂਗਾ? ਵੀ ਇਹੋ ਜਿਹੇ ਬਹੁਤ ਖਰਚੇ ਹੁੰਦੇ ਆ ਜਿਹੜੇ ਸਰਪੰਚਾਂ ਨੂੰ ਪੈਂਦੇ ਆ। ਅਸੀਂ ਬਈ ਮੋਟਾ ਮੋਟਾ ਸਭ ਤੋਂ ਪਹਿਲਾਂ ਤਾਂ ਬਈ ਆ ਗ੍ਰਾਮ ਪੰਚਾਇਤ, ਸਾਡੇ ਪਿੰਡ ਪੰਚਾਇਤ ਘਰ ਨਹੀਂ ਸੀ, ਆ ਬਈ ਐਡਾ ਸੋਹਣਾ ਅਸੀਂ ਪੰਚਾਇਤ ਘਰ ਬਣਾਇਆ ਤੇ ਇਹਦਾ ਦੇਖੋ ਹਾਲ ਕੀ ਸੀ। ਅਸੀਂ ਬਈ ਕੰਪਿਊਟਰਸ ਦਿੱਤੇ, ਅਸੀਂ ਬਈ ਬਾਲ ਸਭਾ, ਗ੍ਰਾਮ ਸਭਾ, ਬੱਚਿਆਂ ਨੂੰ ਇਨਾਮ, ਡਸਟਬਿਨ, ਬਈ ਛੱਪੜ 2 ਸਾਫ਼ ਕੀਤੇ ਅਸੀਂ ਆਪਣੇ ਪਿੰਡ ਦੇ, ਬਈ ਪਲਾਂਟਸ ਲਗਾਏ ਹਨਾ, ਪਿੰਡ ਦੇ ਵਿੱਚ ਸੁਵਿਧਾ ਕੈਂਪ ਲਗਾਉਂਦੇ ਆ। ਤੇ ਬਈ ਹੁਣ ਤੱਕ ਅਸੀਂ ਇੱਕ ਸਾਲ ਦੇ ਵਿੱਚ 6 ਤੋਂ 7 ਗ੍ਰਾਮ ਸਭਾ ਕਰ ਚੁੱਕੇ ਹਾਂ, 6 ਤੋਂ ਹਾਲਾਂਕਿ 2 ਹੁੰਦੀਆਂ ਨੇ। ਤੇ ਬਾਈ ਅਸੀਂ ਫਿਰ ਲੈਂਡ ਪੂਲਿੰਗ ਭਾਗਪੁਰ ਦੀ ਗ੍ਰਾਮ ਸਭਾ ਨੇ ਕਿੱਡਾ ਅਹਿਮ ਰੋਲ ਨਿਭਾਇਆ। ਤੇ ਬਾਈ
ਸ਼ਾਨਦਾਰ ਕੰਮ ਸੀ ਤੁਹਾਡਾ, ਪੂਰਾ ਪੰਜਾਬ ਉਹਦੇ ਲਈ ਤੁਹਾਡਾ ਧੰਨਵਾਦੀ ਆ।
ਹਾਂਜੀ ਹਾਂਜੀ। ਤੇ ਬਾਈ ਅਸੀਂ ਸਾਲ ਪੂਰੇ ਹੋਣ ਤੇ ਆਪਣੇ ਪਿੰਡ ਦੇ ਵਿੱਚ 40 ਸੋਲਰ ਸਟਰੀਟ ਲਾਈਟਾਂ ਲਾਈਆਂ ਬਾਈ, ਕੋਈ ਗ੍ਰਾਂਟ ਨਹੀਂ ਆਈ ਹੈਗੀ, ਦਾਨੀ ਸੱਜਣਾ ਤੋਂ ਦਾਨ ਲੈ ਕੇ ਆਪਦਾ ਯੋਗਦਾਨ ਪਾ ਕੇ ਮੇਰੇ ਪਿੰਡ ਬਾਈ ਅਸੀਂ ਇੱਕ ਸਾਲ ਦੇ ਪੂਰੇ ਹੋਣ ਤੇ ਨਾਲੇ ਤਾਂ ਰਿਪੋਰਟ ਕਾਰਡ ਜਾਰੀ ਕੀਤਾ ਵੀ ਨਾਲ ਬਾਈ,
ਕਰਕੇ ਦਿਖਾ ਦਿਓ।
ਹਾਂਜੀ, ਨਾਲੇ ਤਾਂ ਬਾਈ ਅਸੀਂ ਰਿਪੋਰਟ ਕਾਰਡ ਜਾਰੀ ਕੀਤਾ ਆਪਦਾ ਵੀ ਇੱਕ ਸਾਲ ਦਾ, ਤੇ ਨਾਲੇ ਬਾਈ ਅਸੀਂ ਉਦੋਂ ਆਪਣੇ ਪਿੰਡ ਦੇ ਵਿੱਚ 40 ਸੋਲਰ ਲਾਈਟਾਂ ਬਾਈ ਲਾਈਆਂ ਆਪਣੇ ਪਿੰਡ ਦੇ ਵਿੱਚ ਅਸੀਂ।
ਸ਼ੁਕਰੀਆ ਗਗਨ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ ਬਾਈ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ,
ਤੁਹਾਨੂੰ ਕੁਦਰਤ ਬਲ ਬਖਸ਼ੇ, ਤੁਸੀਂ ਲਗਾਤਾਰ ਇਸੇ ਤਰ੍ਹਾਂ ਪਿੰਡ ਦੀ ਬਿਹਤਰੀ ਲਈ ਕੰਮ ਕਰਦੇ ਰਹੋ।
ਬਹੁਤ ਧੰਨਵਾਦ।
ਸੋ ਗੱਲਬਾਤ ਤੁਸੀਂ ਸੁਣੀ, ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ। ਤਾਂ ਗਗਨ ਸਰਪੰਚ, ਗਗਨ ਢਿੱਲੋਂ ਸਰਪੰਚ ਨੇ, ਜਿਨ੍ਹਾਂ ਦਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੈਂਡ ਪੂਲਿੰਗ ਪਾਲਿਸੀ ਜੇ ਵਾਪਸ ਹੋਈ ਆ ਤਾਂ ਉਹਨਾਂ ਦੇ ਵਿੱਚ ਅਹਿਮ ਯੋਗਦਾਨ ਰਿਹਾ ਗਗਨ ਸਰਪੰਚ ਦਾ, ਕਿਉਂਕਿ ਜਦੋਂ ਗਗਨ ਸਰਪੰਚ ਨੇ ਪਹਿਲਾਂ ਮਤਾ ਪਾਇਆ ਸੀ ਤਾਂ ਪੂਰੇ ਪੰਜਾਬ ਦੀਆਂ ਪੰਚਾਇਤਾਂ ਜਿੰਨੀਆਂ ਨੇ ਵੀ ਪਾਇਆ ਸੀ, ਤਾਂ ਫਿਰ ਉਹ ਸਾਰੇ ਮਸਲੇ ਨੂੰ ਜਾਗ ਲਾਉਣ ਵਾਲੇ ਇਹ ਸੀ।